ਕਹਿੰਦੇ ਡਾਕਟਰ ਸਾਹਿਬ ਨਾ ਦਵਾਈ ਮਹਿੰਗੀ ਬਹੁਤ ਦਿੰਦੇ ਨੇ।
ਉਹ ਜੇ 100-100 ਡਾਲਰ ਦੀ ਇੱਕ ਇੱਕ ਡੇਢ ਡੇਢ ਵੀਕ ਦੀ ਦਵਾਈ ਦੇਣ ਤੇ ਉਹ ਕਿੰਨੇ ਦੀ ਦੇਣਗੇ? 10 ਹਫ਼ਤਿਆਂ ਦੀ 1000 ਦੀ। ਤੇ ਇਹ ਡਾਕਟਰ 10 ਹਫ਼ਤਿਆਂ ਦੀ ਦਵਾਈ ਕਿੰਨੇ ਦੀ ਦਿੰਦਾ? 300 ਦੀ, 200 ਜਾਂ 250 ਜਾਂ 500 ਸ਼ੂਗਰ ਵਾਲੇ ਤੋਂ ਜਿਹੜਾ ਇਹ ਮਹਿੰਗਾ ਲੱਗਦਾ। ਉਹ ਵੀਕ ਵੀਕ ਤੇ ਤੁਹਾਨੂੰ ਬੁਲਾਉਂਦੇ ਰਹਿੰਦੇ, ਵੀਕ ਵੀਕ ਤੇ ਬੁਲਾਉਂਦੇ ਰਹਿੰਦੇ, ਉਹ ਸਸਤੇ ਲੱਗਦੇ ਆ। ਇੱਕ ਡਾਕਟਰ 100 ਲੈ ਰਿਹਾ ਹਫ਼ਤੇ ਦਾ, ਵੀਕ ਦਾ, ਇੱਕ ਡਾਕਟਰ 300 ਲੈ ਰਿਹਾ 10 ਵੀਕ ਦਾ। ਸਸਤਾ ਕਿਹੜਾ ਤੇ ਮਹਿੰਗਾ ਕਿਹੜਾ?
ਹੋਮਿਓਪੈਥੀ ਦਵਾਈ ਤੁਹਾਨੂੰ ਲੰਮਾ ਸਮਾਂ ਖਾਣੀ ਪੈਂਦੀ, 2-3 ਮਹੀਨੇ ਖਾਣੀ ਹੀ ਪੈਂਦੀ ਹੈ।
ਇੱਕ ਡੋਜ਼ ਦੇਣ ਨਾਲ, ਇੱਕ ਡੋਜ਼ ਦੇਣ ਨਾਲ ਬੰਦਾ ਠੀਕ ਹੋ ਜਾਂਦਾ। ਦਵਾਈ ਫਰਾਂਸ ਤੋਂ ਲੈਣ 'ਚ ਤੇ ਲੋਕਲ ਲੈਣ 'ਚ ਫਰਕ ਨਹੀਂ ਹੋਏਗਾ। ਫਿਰ ਇੱਕ ਦਵਾਈ ਦਾ 1% ਰਿਜ਼ਲਟ ਹੈ ਤੇ ਇੱਕ ਦਵਾਈ ਦਾ 100% ਰਿਜ਼ਲਟ ਹੈ, ਫਰਕ ਨਹੀਂ ਹੋਏਗਾ। ਡਾਕਟਰਾਂ ਨੇ ਇੱਥੇ ਕੀ ਕੀ ਕੁਝ ਬਣਾ ਲਿਆ, ਸਾਡੇ ਕੋਲ ਕਿਉਂ ਨਹੀਂ ਬਣ ਰਿਹਾ? ਜਦੋਂ ਕੋਈ ਚੀਜ਼ ਖਰੀਦਣੀ ਹੁੰਦੀ ਹੈ, ਪਿੱਛੋਂ ਪੈਸੇ ਮੰਗਾਉਣੇ ਪੈਂਦੇ, ਐਡ ਕਰਨੇ ਪੈਂਦੇ, ਫਿਰ ਵੀ ਅਸੀਂ ਮਹਿੰਗੇ, ਸਾਡੇ ਤੇ ਟਾਈਟਲ ਲੱਗਾ ਹੋਇਆ ਮਹਿੰਗੇ।
ਤੁਸੀਂ ਦੇਖ ਰਹੇ ਹੋ Prime Asia TV, ਮੈਂ ਜੋਗਰਾਜ ਸਿੰਘ ਕਾਲੋਂ, ਤੁਹਾਡਾ ਸਾਰਿਆਂ ਦਾ ਹੀ ਪ੍ਰੋਗਰਾਮ ਦੇ ਵਿੱਚ ਬਹੁਤ ਸਵਾਗਤ। Prime Health programme ਹੈ ਤੇ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ Dr Murtaza ਇਸ ਪ੍ਰੋਗਰਾਮ ਦੇ ਵਿੱਚ ਨੇ ਤੇ ਅੱਜ ਦੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ ਸ਼ੁਰੂ। ਪਹਿਲਾਂ ਉਹਨਾਂ ਨੂੰ ਨਾਲ ਜੋੜ ਦਈਏ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਤੁਹਾਡਾ।
ਕੀ ਹਾਲ ਆ?
ਬਹੁਤ ਵਧੀਆ, ਠੀਕ ਠਾਕ, ਬਹੁਤ ਵਧੀਆ।
ਖੈਰ
ਖੈਰ, ਸਤਿ ਸ਼੍ਰੀ ਅਕਾਲ। ਤੁਹਾਡੀ ਲੀਡਰਾਂ ਵਾਲੀ ਹੋਈ ਜਾਣ ਦੀ ਹੌਲੀ ਹੌਲੀ।
ਉਹ ਕਿੱਦਾਂ ਹੁੰਦੀ ਹੈ?
ਉਹ ਹੌਲੀ ਜੀ ਪਹਿਲਾਂ ਹੱਥ ਜੋੜਨਗੇ, ਫਿਰ ਸਿਰ ਹਿਲਾਉਣਗੇ, ਫਿਰ ਹੌਲੀ ਜੀ ਬੋਲਣਗੇ, ਹਨਾ?
ਨਹੀਂ ਯਾਰ, ਮੈਂ ਤਾਂ ਲੀਡਰ ਹੈ ਨਹੀਂ, ਨਹੀਂ ਨਹੀਂ, ਕਿਤੇ ਨਹੀਂ ਲੜ।
ਥੋੜਾ ਆ ਰਹੀ ਹੈ ਕੁਆਲਿਟੀ। ਇਲੈਕਸ਼ਨ Canada ਲੜਨੀ ਕਿ ਪਾਕਿਸਤਾਨ ਜਾ ਕੇ? ਕਿੱਥੇ ਤੇ ਲੜੋਗੇ?
ਉਹ ਮੈਂ ਇਹਦਾ ਲੜ ਲਿਆ ਆਪਣੇ ਦਾ, ਹੋਮਿਓਪੈਥਿਕ ਐਸੋਸੀਏਸ਼ਨ ਦਾ, ਉਹਦਾ ਮੈਂ ਪ੍ਰੈਜ਼ੀਡੈਂਟ ਹਾਂ। ਉਹ ਉਨੀ ਕੀ ਹੈਗੀ ਹੈ, ਉਹ ਇੰਨੀ ਕੁ।
ਉਹਨੇ ਕੀ ਲੜਨੀ ਹੈ? ਪਾਕਿਸਤਾਨ ਜਾ ਕੇ ਤੇ ਨਹੀਂ ਲੜਨਾ ਕੋਈ?
ਤੋਬਾ, ਪੋਲਿਟਿਕਸ ਤਾਂ ਬਹੁਤ ਗੰਦਾ
ਅੱਜ ਕੱਲ੍ਹ ਹੜ੍ਹਾਂ ਨਾਲ ਵੀ ਹਾਲ, ਕਿਉਂਕਿ ਉੱਥੇ ਲੋੜ ਬਹੁਤ ਆ ਚੰਗੇ ਨੇਤਾਵਾਂ ਦੀ।
ਅੱਛਾ, ਮੇਰੀ ਐਜੂਕੇਸ਼ਨ ਸਾਰੀ ਪੋਲਿਟਿਕਸ ਤੇ, ਐਮਐਸਸੀ ਮੇਰੀ ਡਿਫੈਂਸ ਐਂਡ ਸਟ੍ਰੈਟਜੀ ਹੈ, ਐਮਫਿਲ ਮੇਰੀ ਵਾਰ ਸਟੱਡੀਜ਼ ਹੈ, ਪੀਐਚਡੀ ਮੇਰੀ ਕਾਊਂਟਰ ਇਨਸਰਜੈਂਸੀ ਹੈ।
ਹਾਂ,
ਇਹ ਸਾਰਾ ਹੈ ਪੋਲਿਟਿਕਸ ਤੇ।
ਇਹ ਉੱਠਣਾ ਹੀ ਉੱਠਣਾ ਤੁਸੀਂ ਇੱਕ ਨਾ ਜਿਸ ਤਰੀਕੇ ਨਾਲ ਉੱਤੋਂ ਤੁਸੀਂ ਹੱਥ ਸੁੱਟ ਇਦਾਂ ਲੀਡਰਾਂ ਨੂੰ ਹੌਲੀ ਜੀ।
ਨਾ ਨਾ ਕਰ ਯਾਰ, ਮੈਨੂੰ ਯਾਰ ਸਿਖਾ ਨਾ ਕਿਵੇਂ ਕਰਨਾ, ਮੈਂ ਇੰਜ ਕਰਕੇ
ਉਹ ਪਹਿਲਾਂ ਲੀਡਰ ਵੇਖਿਓ ਕਦੀ ਘਰੋੜ ਕੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਊਗਾ, ਉਹਨੇ ਮਾੜਾ ਸਿਰ ਹਿਲਾ ਕੇ ਸਤਿ ਸ਼੍ਰੀ ਅਕਾਲ ਜਵਾਬ ਹੀ ਦੇਣਾ ਬਸ ਮਾੜਾ ਜਿਹਾ,
ਨਹੀਂ ਚੋਬਰੇ, ਤੇਰੇ ਨਾਲ ਤਾਂ ਲੀਡਰ ਵਾਲੀ ਗੱਲ ਨਹੀਂ ਨਾ ਯਾਰ।
ਪਰ ਉਹ ਅੰਦਰੋਂ ਨਿਕਲਦੀ ਆ ਨਾ ਚੀਜ਼, ਹੈਗੀ ਗੱਲ।
ਨਾ ਕਰ, ਅੱਜ ਤੂੰ ਕੀ ਖਾ ਗਿਆ?
ਮੈਨੂੰ ਦੱਸੋ, ਇਲੈਕਸ਼ਨ ਲੜਨੀ Canada ਜਾ ਕੇ ਪਾਕਿਸਤਾਨ 'ਚ, ਕਲੀਅਰ ਤੇ ਕਰ ਦਿਓ ਇਹਨਾਂ ਕੁ।
ਹੁਣ ਇਹ ਨਾ ਕਹਿ ਦੇ ਕਿ ਟਰੰਪ ਦੇ ਮੁਕਾਬਲੇ ਤੇ ਲੜਨੇ।
ਨਹੀਂ ਨਹੀਂ, ਕਰ ਸਕਦੇ ਹੋ ਤੁਸੀਂ, ਕੁਝ ਵੀ ਕਰ ਸਕਦੇ ਹੋ ਮਹਾਰਾਜ।
ਬੰਦਾ ਤਾਂ ਕੁਝ ਵੀ ਕਰ ਸਕਦਾ।
ਅੱਜ ਦਾ ਨਾ ਟੌਪਿਕ ਬਹੁਤ ਵਧੀਆ ਟੌਪਿਕ ਹੈ ਕੰਨਾਂ ਦਾ। ਕੰਨਾਂ ਤੋਂ ਕੱਚਿਆਂ ਦਾ ਵੀ ਹੈ ਤੇ ਕੰਨਾਂ ਤੋਂ ਪੱਕਿਆਂ ਦਾ ਵੀ ਹੈ, ਜਿਹੜੇ ਥੋੜੇ ਬਿਮਾਰ ਹੋ ਜਾਂਦੇ ਨੇ ਕੰਨਾਂ ਦੀਆਂ ਸਮੱਸਿਆਵਾਂ ਨਾਲ, ਜਿਹੜੇ ਜੂਝਦੇ ਨੇ ਇੱਕ ਤੇ ਬਿਮਾਰੀਆਂ ਨਾਲ ਉਹ। ਇੱਕ ਜਿਹੜਾ ਬੰਦਾ ਕੰਨਾਂ ਤੋਂ ਕੱਚਾ ਹੁੰਦਾ ਵਾ, ਬਿਮਾਰੀਆਂ ਨਾਲ ਉਹ ਵੀ ਬਹੁਤ ਜੂਝਦਾ ਹੈ। ਉਹਦੀਆਂ ਬਿਮਾਰੀਆਂ ਲੱਭਦੀਆਂ ਨਹੀਂ, ਉਹ ਮਾਨਸਿਕ ਬਿਮਾਰੀਆਂ ਨਾਲ ਜੂਝ ਰਿਹਾ ਹੁੰਦਾ ਅਸਲ ਦੇ ਵਿੱਚ, ਓਵਰ ਥਿੰਕਿੰਗ ਦੇ ਨਾਲ ਹਨਾ, ਉਹ ਬੜੇ ਕੁਛ ਨਾਲ ਜੂਝ ਰਿਹਾ ਹੁੰਦਾ, ਕਿਉਂਕਿ ਬੰਦਾ ਕੰਨਾਂ ਤੋਂ ਕੱਚਾ ਹੈ। ਚਾਹੇ ਕਾਰੋਬਾਰ ਤੇ, ਚਾਹੇ ਘਰੇ ਘਰੇਲੂ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਆਉਣਗੀਆਂ, ਜੇ ਬਾਹਰ ਕੱਚਾ ਹੈ ਤੇ ਫਿਰ ਬਾਹਰ ਵਾਲੀ ਜ਼ਿੰਦਗੀ 'ਚ ਪ੍ਰੋਬਲਮ ਆਉਣਗੀ।
ਇਹ ਵੈਰੀ ਸੀਰੀਅਸ ਗੱਲ ਹੈ ਇਹ।
ਆਉਂਦੀ ਹੈ?
ਤੁਸੀਂ ਸਹੀ ਕਹਿ ਰਹੇ ਹੋ, ਇਦਾਂ ਹੀ।
ਬਿਮਾਰੀ ਕਾਫੀ ਇਹ ਸੀਰੀਅਸ ਹੈ।
ਕੰਨਾਂ ਦੇ ਕੱਚੇ ਵਾਲੀ ਬਿਮਾਰੀ ਕਾਫੀ ਲੋਕਾਂ ਨੂੰ ਹੈਗੀ।
ਪਹਿਲਾਂ ਕੰਨਾਂ ਤੋਂ ਕੱਚੇ ਵਾਲੀ ਡਿਸਕਸ ਕਰ ਲਈਏ, ਫਿਰ ਪੱਕਿਆਂ ਵਾਲੀ ਕਰ ਲੈਣੀ।
ਠੀਕ ਹੈ, ਕਰ ਲਓ।
ਕਿਉਂਕਿ ਘਰ ਬਾਹਰ, ਪਰਿਵਾਰ, ਰਿਸ਼ਤੇਦਾਰੀ 'ਚ, ਦੋਸਤਾਂ ਮਿੱਤਰਾਂ ਦੇ ਵਿੱਚ, ਕਾਰੋਬਾਰ ਦੇ ਵਿੱਚ, ਹਰ ਜਗ੍ਹਾ ਹੀ ਇਹ ਤਕਰੀਬਨ ਕਿ ਕੰਨਾਂ ਤੋਂ ਕੱਚਾ ਬੰਦਾ ਮਾਰ ਖਾਏਗਾ ਹੀ ਖਾਏਗਾ ਕਿਸੇ ਤਰੀਕੇ ਨਾਲ।
You are right, absolutely right.
ਤੇ ਬੜਿਆਂ ਥਾਵਾਂ ਤੇ ਇਹ ਵੀ ਦੇਖਿਆ ਜਾਂਦਾ ਕਿ ਬੜੇ ਉੱਚ ਅਹੁਦਿਆਂ ਤੇ ਪਹੁੰਚੇ ਬੰਦੇ ਵੀ ਕਈ ਵਾਰੀ ਕੰਨਾਂ ਤੋਂ ਕੱਚੇ ਪਾਏ ਜਾਂਦੇ ਨੇ।
ਉਹ ਜ਼ਿਆਦਾ ਹੁੰਦੇ ਆ।
ਉਹ ਜ਼ਿਆਦਾ ਹੁੰਦੇ ਨੇ ਨਾ, ਉਹਨਾਂ ਦੇ ਆਸੇ-ਪਾਸੇ ਦੇ ਸਰਕਲ ਹੀ 4-5 ਬੰਦਿਆਂ ਦਾ ਇਦਾਂ ਦਾ ਬਣਿਆ ਹੋਊਗਾ, ਉਹਦੇ ਵਿੱਚ ਹੋਰ ਕਿਸੇ ਬੰਦੇ ਨੂੰ ਐਂਟਰ ਨਹੀਂ ਹੋਣ ਦੇਣਗੇ।
ਉਹਨੂੰ ਕਹਿੰਦੇ ਕੰਨ ਭਰਨ ਵਾਲੇ ਬੰਦੇ।
ਹਾਂ, ਇਹ ਸਮੱਸਿਆਵਾਂ ਚੱਲਦੀਆਂ ਨੇ ਨਾ।
ਐਗਜ਼ੈਕਟਲੀ।
ਅੱਛਾ, ਪਤਾ ਨਹੀਂ ਹੁਣ ਮੈਂ ਗੱਲ ਤੁਹਾਨੂੰ ਪੁੱਛਾਂ ਕਿ ਨਾ ਪੁੱਛਾਂ।
ਪੁੱਛੋ, ਅੱਗੇ ਤੁਸੀਂ ਕੋਈ ਮੇਰੇ ਨਾਲ ਕਿਹੜਾ ਖੈਰ ਕਰਦੇ ਹੋ? ਅੱਗੇ ਵੀ ਤਾਂ ਸਾਰੇ ਪੁੱਠੇ ਪੁੱਠੇ ਸਵਾਲ ਕਰਦੇ ਹੋ, ਅੱਜ ਕਰ ਲੋਗੇ ਤਾਂ ਕੀ ਹੋਊਗਾ?
ਮੈਨੂੰ ਨਾ ਕੁਝ ਮੈਸੇਜ ਹੀ ਆਏ ਸੀਗੇ। ਕਹਿੰਦੇ ਡਾਕਟਰ ਸਾਹਿਬ ਨਾ ਦਵਾਈ ਮਹਿੰਗੀ ਬਹੁਤ ਦਿੰਦੇ ਨੇ।
ਓ।
ਮੈਂ ਕਿਹਾ ਤੁਸੀਂ ਹੋ ਕੇ ਆਏ ਹੋ? ਕਹਿੰਦੇ ਕਿ ਨਹੀਂ, ਹੋ ਕੇ ਨਹੀਂ ਆਏ, ਮੈਂ ਸੁਣਿਆ। ਇੱਕ ਤੇ ਸੁਣਿਆ ਵਾਲਾ ਸੀਗਾ, ਫਿਰ ਉੱਥੇ ਕੰਨਾਂ ਤੋਂ ਕੱਚੇ ਵਾਲੀ ਗੱਲ ਆ ਗਈ। ਮੈਂ ਕਿਹਾ ਜੀ ਖੁਦ ਜਾ ਕੇ experience ਕਰੋ, ਜੇ ਤੁਹਾਨੂੰ ਕੁਝ ਇਦਾਂ ਦਾ ਲੱਗਦਾ ਤਾਂ ਫਿਰ ਮੈਨੂੰ ਦੱਸਿਓ, ਮੈਂ ਚੱਲਦੇ ਸ਼ੋਅ 'ਚ ਹੀ ਪੁੱਛਾਂਗਾ ਜ਼ਰੂਰ ਵੀ ਡਾਕਟਰ ਸਾਹਿਬ ਕੀ ਗੱਲ ਹੈ। ਇਹ ਤੁਹਾਨੂੰ ਵੀ ਲੱਗਦਾ ਕਿ ਦਵਾਈ ਮਹਿੰਗੀ ਹੈ ਤੁਹਾਡੀ ਕਿ ਦੂਜਿਆਂ ਨੂੰ ਹੀ ਲੱਗਦਾ?
ਇਹ ਤੁਸੀਂ ਨਾ ਬਹੁਤ ਚੰਗਾ ਕੀਤਾ ਇਹ ਸਵਾਲ ਕਰਕੇ।
ਤੁਹਾਨੂੰ ਵੀ ਆਉਂਦੇ ਆ? ਤੁਹਾਨੂੰ ਵੀ ਸਵਾਲ ਆਉਂਦੇ?
Very very good question. ਹੁਣ ਤੁਹਾਨੂੰ ਅੱਜ ਇਹ ਨਾ ਮੈਂ ਮਿਥ ਕਲੀਅਰ ਕਰਨਾ, ਇਹ ਜਿਹੜਾ ਜਿਹੜੇ ਬੰਦੇ ਨੂੰ ਲੱਗਦਾ ਨਾ ਕਿ Dr Murtaza ਮਹਿੰਗਾ, ਉਹ ਹੁਣ ਕਾਗਜ਼ ਪੈਨਸਲ ਲੈ ਲੇ ਤੇ ਉਹ ਮੈਨੂੰ ਦੱਸ ਦੇ ਕਿ ਮੈਂ ਮਹਿੰਗਾ ਕਿ ਸਸਤਾ, ਤੇ ਮੈਂ ਮਹਿੰਗਾ ਹੋ ਜਾਵਾਂ। ਫਿਰ ਜਦੋਂ ਮਹਿੰਗਾ ਹੋਵਾਂਗਾ ਉਦੋਂ ਪਤਾ ਲੱਗੇਗਾ ਕਿ ਉਹ ਵਾਕਈ ਮਹਿੰਗਾ। ਹੁਣ ਤੁਹਾਨੂੰ ਮੈਂ ਨਾ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਆਪਣੀ ਕੈਲਕੂਲੇਸ਼ਨ ਦਿੰਨਾ ਸਾਰੀ, ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਮੈਨੂੰ ਬਚਦਾ ਕੀ ਹੈ।
ਸ਼ੁਰੂ ਤੋਂ ਮਤਲਬ ਕਿੱਥੋਂ ਕਿੱਥੋਂ ਸ਼ੁਰੂ ਕਰਨਾ ਹੈ? ਜੰਮਣ ਤੋਂ?
ਉਹ ਇੱਥੋਂ ਕੀ ਆ, ਨੇੜੇ ਹੋਈ।
ਅੱਛਾ ਜੀ।
5-10 ਸਾਲ ਤੋਂ ਹੀ। ਮੈਂ ਜਦੋਂ US ਹੁੰਦਾ ਸੀ ਨਾ ਤੇ 500 US dollar ਲੈਂਦਾ ਸੀ ਇੱਕ ਬੰਦੇ ਦੀ ਅਪਾਇੰਟਮੈਂਟ ਦੇ। 15 ਤੋਂ 30 ਮਿੰਟਸ ਦੀ ਅਪਾਇੰਟਮੈਂਟ ਹੁੰਦੀ ਸੀ। 10 ਪੇਸ਼ੈਂਟ ਦੇਖਣੇ, ਦਵਾਈ ਲਿਖ ਕੇ ਦੇ ਦੇਣੀ, ਆਪੇ ਜਾ ਕੇ ਜਿੱਥੋਂ ਮਰਜ਼ੀ ਲੈ ਲਓ, India ਤੋਂ ਮੰਗਾ ਲਓ, ਜਿੱਥੋਂ ਮਰਜ਼ੀ ਮੰਗਾ ਲਓ। ਬੜਾ ਸਕੂਨ ਸੀ। ਐਵੇਂ ਹੀ ਦਿਲ 'ਚ ਕੀੜਾ ਉੱਠਿਆ ਕਿ ਯਾਰ ਕੋਈ ਨੇਕੀ ਦਾ ਕੰਮ, ਜਿਹਨੂੰ ਤੁਸੀਂ ਪੁੰਨ ਕਹਿੰਦੇ ਹੋ।
ਪੁੰਨਦਾਨ।
ਮੈਂ ਅਸਲ 'ਚ ਚਾਹਨਾ, ਮੇਰੀ ਇੱਕ ਅੰਦਰ ਇੱਕ ਜਿਹੜਾ ਨਾ ਅੰਦਰ ਉਹ ਇੱਕ ਬਹੁਤ ਹੀ ਸੰਤ ਕਿਸਮ ਦੀ ਚੀਜ਼ ਆ ਕੋਈ, ਪਤਾ ਨਹੀਂ ਕਿਉਂ ਇਹ ਮੈਨੂੰ ਮਹਿੰਗਾ ਹੋਣ ਹੀ ਨਹੀਂ ਦਿੰਦੀ।
ਮੇਰਾ ਇੱਕ ਖਾਹਿਸ਼ ਹੈ, ਇੱਕ ਤਮੰਨਾ, ਰੱਬ ਕਦੀ ਪੂਰੀ ਕਰੇਗਾ ਕਿ ਕਿਤੋਂ ਮੈਨੂੰ ਇੰਨੇ ਕੁ ਪੈਸੇ ਆ ਜਾਣ ਕਿ ਮੈਂ ਸਾਰੀ ਉਮਰ ਲਈ ਸਾਰੀਆਂ ਦਵਾਈਆਂ, ਸਾਰੀਆਂ ਆਪਣੀਆਂ ਅਪਾਇੰਟਮੈਂਟਾਂ ਫਰੀ ਕਰ ਦਿਆਂ। ਹੁਣ ਕਲੀਨਿਕ ਚਲਾਉਣ ਲਈ ਤੁਹਾਨੂੰ ਕੁਛ ਤੇ ਫਿਰ ਕਰਨਾ ਪੈਂਦਾ। ਉਹ ਉਦੋਂ ਤੱਕ ਇਹ ਐਵੇਂ ਹੀ ਚੱਲਣਾ ਜਦੋਂ ਤੱਕ ਕਿਤੋਂ ਆ ਨਹੀਂ ਜਾਂਦੇ ਬਾਬਾ ਸਾਰੇ ਕਿ ਫਰੀ ਕਰ ਦੇਣਾ।
ਲਾਟਰੀ ਪਾਉਂਦੇ ਹੋ? ਲਾਟਰੀ ਪਾਉਂਦੇ ਹੋ?
ਮੈਂ ਉੱਤੇ ਬਲੀਵ ਹੀ ਨਹੀਂ ਕਰਦਾ।
ਉੱਤੇ ਯਕੀਨ ਨਹੀਂ? ਖੁੱਲੇ ਪੈਸੇ ਤੇ ਫਿਰ ਉਧਰੋਂ ਹੀ ਆਉਣੇ।
ਲੇਕਿਨ ਮੇਰੀ ਕਦੇ ਲਾਟਰੀ ਨਿਕਲੀ ਨਹੀਂ ਤਾਂ ਨਿਕਲਣੀ ਵੀ ਨਹੀਂ। ਦੋ ਤਿੰਨ ਵਾਰ ਟਰਾਈ ਕੀਤੀ, ਫਿਰ ਦਫਾ ਕਰ ਦਿੱਤੀ, ਛੱਡਤਾ।
ਯਕੀਨ ਕਰਨਾ ਛੱਡਤਾ ਫਿਰ।
ਅੱਛਾ, ਮੈਨੂੰ ਈਜ਼ੀ ਮਨੀ ਨਹੀਂ ਆ ਸਕਦੀ।
ਹੂੰ
ਮੇਰਾ ਬਲੀਵ ਹੈ ਕਿ ਜਿਹੜੀ ਮਨੀ ਤੁਹਾਡੇ ਨਾਲ ਬਗੈਰ ਮਿਹਨਤ ਤੋਂ ਆਈ ਹੈ ਨਾ, ਉਹ ਤੁਹਾਡੇ ਲਈ ਜਾਇਜ਼ ਹੀ ਨਹੀਂ ਆਈ।
ਹੂੰ ਠੀਕ ਹੈ।
ਜਿਹੜੀ ਮਨੀ ਤੁਹਾਡੇ ਨਾਲ ਮਿਹਨਤ ਕਰਕੇ ਆਉਂਦੀ ਹੈ ਨਾ, ਭਾਵੇਂ ਤੁਸੀਂ ਸਮਾਰਟ ਮਿਹਨਤ ਕੀਤੀ, ਭਾਵੇਂ ਤੁਸੀਂ ਹਾਰਡ ਮਿਹਨਤ ਕੀਤੀ, ਜਿਹੜੀ ਮਿਹਨਤ ਕਰਕੇ ਇਹਨਾਂ ਹੱਥਾਂ ਦੀ ਕਮਾਈ ਨਾਲ ਆਈ ਹੈ ਨਾ, ਉਹੀ ਤੁਹਾਡੇ ਲਈ ਹੱਕ ਹੈ, ਉਹੀ ਜਾਇਜ਼ ਹੈ। ਜਿਹੜੀ ਤੁਹਾਨੂੰ ਨਜਾਇਜ਼ ਆਈ ਹੈ, ਜੋਗਰਾਜ ਦੀ ਜੇਬ ਚੋਂ ਖਿੱਚੀ ਹੈ, ਉਹਦੇ ਕੋਲ ਖਿੱਚੀ ਹੈ, ਉਹਦੇ ਕੋਲ ਖਿੱਚੀ, ਉਹ ਮਨੀ ਨਿਕਲ ਜਾਂਦੀ ਔਰ ਉਹ ਨਜਾਇਜ਼ ਕਈ ਗੁਣਾ ਕਰਕੇ ਨਿਕਲਦੀ ਔਰ ਉਹ ਤੁਹਾਨੂੰ ਤਕਲੀਫਾਂ, ਬਿਮਾਰੀਆਂ ਵੀ ਦੇ ਕੇ ਜਾਂਦੀ।
ਕਈ ਗੁਣਾ ਕਰਕੇ ਨਿਕਲਦੀ ਹੈ।
ਹੁਣ ਮੈਂ ਤੁਹਾਨੂੰ ਉਹਦੇ ਤੇ ਟੌਪਿਕ ਤੇ ਆਪਾਂ ਵਾਪਸ ਆ ਜਾਈਏ। ਬਹੁਤ ਜ਼ਰੂਰੀ ਟੌਪਿਕ ਸੀਗਾ, ਚੰਗਾ ਕੀਤਾ। ਮੈਨੂੰ ਤੇ ਮੇਰਾ ਤੇ ਦਿਲ ਕਰਦਾ ਸੀਗਾ ਕਿ ਮੈਂ ਕਿਸੇ ਦਿਨ ਤੁਹਾਨੂੰ ਕਹਾਂ ਕਿ ਕਰੋ ਇਹ, ਤੁਸੀਂ ਆਪੇ ਕਰ ਲਿਆ, ਚੰਗਾ ਹੋ ਗਿਆ।
ਦੱਸੋ।
ਅੱਛਾ, $500 ਤੋਂ ਮੈਂ ਸਿੱਧੀ ਫੀਸ ਕਰ ਦਿੱਤੀ $50 ਜਦੋਂ ਇੱਥੇ ਆਇਆ ਸੈਸਕਾਟੂਨ ਚ $50। ਲੇਕਿਨ ਉਹਦੇ ਨਾਲ ਨਾ ਉਹ ਐਕਸਪੈਂਸਸ ਪੂਰੇ ਨਹੀਂ ਸੀ ਹੁੰਦੇ। ਮੈਂ ਕਿਹਾ ਕਿੱਥੇ 500 ਨਾਲ ਇੱਕ ਜ਼ੀਰੋ ਹਟਾਤੀ ਸਿੱਧੀ, ਉਹ 50 ਨਾਲ ਤੇ ਪੈਟਰੋਲ ਵੀ ਨਹੀਂ ਪੂਰਾ ਹੁੰਦਾ ਨਾ, ਕਿੱਥੋਂ ਤੁਸੀਂ ਦਵਾਈਆਂ ਤੇ ਕਿਰਾਇਆ ਤੇ ਇਹ ਉਹ ਤੇ ਉਹ ਕੱਢਣਾ। ਇਹਨੂੰ ਹੌਲੀ ਹੌਲੀ ਕਰਕੇ 100 ਕਰਤਾ। 100 ਤੇ ਥੋੜਾ ਜਿਹਾ ਫਰਕ ਰਹਿ ਗਿਆ ਸੀਗਾ ਐਕਸਪੈਂਸਸ ਦਾ ਤੇ ਇਨਕਮ ਦਾ। 120 ਕਰਕੇ ਹੁਣ ਮੈਂ ਕਿਤੇ ਕਿਸੇ ਹੱਦ ਤੱਕ ਨਾ ਬ੍ਰੇਕ ਇਵਨ ਕਰ ਲੈਂਦਾ। ਕਲੀਨਿਕ ਦੇ ਐਕਸਪੈਂਸਸ, ਕੁੜੀ ਦੀ ਤਨਖਾਹ, ਆਣਾ ਜਾਣਾ, ਦਵਾਈਆਂ, ਇਹ ਉਹ ਕਾਫੀ ਚੀਜ਼ਾਂ ਇਹਦੇ ਵਿੱਚ ਪੈ ਜਾਂਦੀਆਂ। ਹੁਣ ਮਹਿੰਗਾ $120 ਆਪਣੀ ਫੀਸ ਹੈ ਔਰ ਉਹ ਮਹਿੰਗੀ ਨਹੀਂ ਹੈਗੀ, ਉਹ ਤੇ ਸਾਰੇ ਅਫੋਰਡ ਕਰ ਲੈਂਦੇ ਆ। ਅਸਲ ਮਹਿੰਗਾ ਉਹਨਾਂ ਨੂੰ ਲੱਗਦਾ ਕੀ ਹੈ? ਮਹਿੰਗਾ ਨਹੀਂ ਆ, ਮੈਂ ਮਹਿੰਗੇ ਦੇ ਬਿਲਕੁਲ ਹੀ ਆਪੋਜ਼ਿਟ ਆ। ਇੱਥੇ ਜਿੰਨੇ Canada 'ਚ ਡਾਕਟਰ ਆ, ਆਲਮੋਸਟ ਸਾਰਿਆਂ ਦੇ ਨਹੀਂ ਮੈਂ ਕਹਿੰਦਾ, ਕੋਈ ਹੋਣਗੇ ਸਸਤੇ ਵੀ, ਉਹ ਹਫਤੇ ਜਾਂ 2 ਹਫਤੇ, ਵੀਕ ਜਾਂ ਡੇਢ ਵੀਕ ਦੀ ਦਵਾਈ ਦਿੰਦੇ ਤੇ $99, $90, $100 ਉਹ ਚਾਰਜ ਕਰਦੇ ਆ।
ਹਾਂ, ਤੁਹਾਡਾ ਦਵਾਈ ਦਾ ਸੀਗਾ ਵੀ ਤੁਸੀਂ ਸ਼ਾਇਦ 400-500 ਦੀ ਦਵਾਈ ਦਿੰਦੇ ਹੋ ਕੁਛ?
ਨਹੀਂ, ਉਹ ਡਿਪੈਂਡ ਕਰਦਾ, ਅਗਰ ਸ਼ੂਗਰ ਦੀ ਹੈ ਤੇ ਉਹ ਫਿਰ ਮਹਿੰਗੀ ਹੈ, 500 ਦੀ ਹੈ। ਉਹਨਾਂ ਨੂੰ ਵੀ ਮੈਂ ਫੋਨ ਨੰਬਰ ਦੇ ਦਿੰਦਾ ਕਿ ਇੱਥੋਂ ਬਗੈਰ ਉਹਦੇ ਤੋਂ ਆ ਜਾਏਗੀ ਤੁਹਾਡੇ ਕੋਲ, ਟੈਕਸ ਟੁਕਸ ਤੋਂ, ਇੱਥੋਂ ਅੱਧੀ ਕੀਮਤ 'ਚ ਆਏਗੀ। ਮੈਂ ਉਹ ਵੀ ਹੋਲਸੇਲ ਵਾਲੀ ਜਗ੍ਹਾ ਤੇ ਦੇ ਦਿੰਦਾ, ਉਹ ਵੀ ਮੈਂ ਕੋਲੋਂ ਦਿੰਦਾ ਹੀ ਨਹੀਂ। ਉਹਨਾਂ ਨੂੰ ਕਹਿੰਦਾ ਕਿ ਆ ਮਹੀਨੇ ਦੀ ਲੈ ਜਾਓ ਮੇਰੇ ਕੋਲ, ਇਹ ਉਨੀ ਦੇਰ ਚ ਉੱਥੋਂ ਆ ਜਾਏਗੀ ਤੁਹਾਨੂੰ, ਉੱਥੋਂ ਹਾਫ ਪ੍ਰਾਈਸ 'ਚ ਆਏਗੀ ਔਰ ਮੇਰੇ ਕੋਲੋਂ ਲੈਣ ਦੀ ਜ਼ਰੂਰਤ ਨਹੀਂ ਤੁਹਾਨੂੰ ਉਸ ਤੋਂ ਬਾਅਦ। ਇਹ ਦਵਾਈ ਦਾ ਡਾਇਰੈਕਟ ਸੋਰਸ ਦੱਸ ਦਿੰਦਾ ਮੈਂ ਉਹਨਾਂ ਨੂੰ।
ਠੀਕ ਹੈ।
ਜਿਹੜੀ ਆਪਣੀ ਸ਼ੂਗਰ ਵਾਲੀ ਦਵਾਈ, ਉਹ ਥੋੜੀ ਐਕਸਪੈਂਸਿਵ ਪੈਂਦੀ ਹੈ ਤੇ ਪਹੁੰਚਣ ਪਹੁੰਚਣ ਚ ਟੈਕਸ ਟੁਕਸ ਲਟਰ ਪਟਰ, ਉਹ 500 ਦੀ ਹੈ 2 ਮਹੀਨਿਆਂ ਦੀ। ਜਿਹੜੀ ਆਮ ਦਵਾਈ ਹੈ ਨਾ ਸਾਡੀ, ਉਹ ਅਰਾਊਂਡ 300 ਹੁੰਦੀ 2 ਮਹੀਨੇ ਦੀ, 2 ਤੋਂ 3 ਮਹੀਨੇ ਦੀ, 2.25, 2.5, 3 ਮਹੀਨੇ ਇੱਥੇ ਚੱਲਦੀ।
ਅੱਛਾ, ਜਿਹੜੇ ਇੱਥੇ ਸਾਰੇ ਡਾਕਟਰ ਆ, ਮੈਂ ਚੂੰਕਿ ਪ੍ਰੈਜ਼ੀਡੈਂਟ ਹਾਂ ਕੈਨੇਡੀਅਨ ਹੋਮਿਓਪੈਥਿਕ ਐਸੋਸੀਏਸ਼ਨ ਦਾ, ਚੀਆ ਦਾ, ਤੇ ਮੈਨੂੰ ਕਾਫੀ ਡਾਕਟਰਾਂ ਦਾ ਪਤਾ, ਬਹੁਤ ਸਾਰੇ ਡਾਕਟਰਾਂ ਨਾਲ ਰਿਲੇਸ਼ਨ ਰਹਿੰਦਾ, ਗੱਲਬਾਤ ਰਹਿੰਦੀ ਆ। ਉਹਨਾਂ ਚੋਂ ਬਹੁਤ ਸਾਰੇ ਤੈਨੂੰ ਪਤਾ ਜੈਲਸ ਵੀ ਹੁੰਦੇ ਆ, ਬਹੁਤ ਸਾਰੇ ਪਿਆਰ ਵੀ ਕਰਦੇ ਆ, ਬਹੁਤ ਸਾਰੇ ਮੈਨੂੰ ਸਿਖਾਉਂਦੇ ਵੀ ਆ, ਬਹੁਤ ਸਾਰੇ ਮੇਰੇ ਕੋਲ ਸਿੱਖਦੇ ਵੀ ਆ, ਬਹੁਤ ਸਾਰੇ, ਬਹੁਤ ਕੁਝ ਹੁੰਦਾ, ਤੁਹਾਨੂੰ ਪਤਾ ਹੀ ਆ ਆਪਣੀ ਕਮਿਊਨਿਟੀ। ਉਹ ਡਾਕਟਰ 1 ਤੋਂ 1.5 ਵੀਕ ਦੀ ਦਵਾਈ ਆਲਮੋਸਟ ਐਵਰੇਜ $100 ਦੀ ਦਿੰਦੇ ਆ। ਉਹ ਸਸਤਾ ਲੱਗਦਾ ਕਿਉਂਕਿ 100 ਹੀ ਲਿਆ ਤੁਹਾਡੇ ਕੋਲੋਂ। ਇਹ ਡਾਕਟਰ 3 ਮਹੀਨੇ ਦੀ ਦਵਾਈ ਜਾਂ 2.5 ਮਹੀਨੇ ਦੀ ਦਵਾਈ 300 ਦੀ ਦਿੰਦਾ, ਇਕੱਠਾ 300 ਲੈ ਲੈਂਦਾ। ਇਹ ਮਹਿੰਗਾ ਲੱਗਦਾ। ਹੁਣ ਤੁਸੀਂ ਦੱਸੋ, ਇੱਕ ਮਹੀਨੇ 'ਚ ਵੀਕ ਕਿੰਨੇ ਹੁੰਦੇ ਆ?
4 ਹਫ਼ਤੇ ਹੋ ਗਏ।
4 ਹਫ਼ਤੇ ਹੁੰਦੇ। 2 ਮਹੀਨੇ 'ਚ ਕਿੰਨੇ ਹੁੰਦੇ ਆ? 8 ਹੋ ਗਏ। 2.5 ਮਹੀਨੇ 'ਚ ਕਿੰਨੇ ਹੁੰਦੇ? 10। 10 ਨੂੰ ਤੁਸੀਂ 300 ਤੇ ਡਿਵਾਈਡ ਕਰੋ, ਇੱਕ ਵੀਕ ਦੀ ਦਵਾਈ ਕਿੰਨੇ ਦੀ ਹੋਗੀ? $30। ਹੁਣ ਦੱਸੋ, $30 ਸਸਤੇ ਆ ਜਾਂ $100 ਸਸਤਾ? ਉਹ ਜੇ 100-100 ਡਾਲਰ ਦੀ ਇੱਕ ਇੱਕ ਡੇਢ ਡੇਢ ਵੀਕ ਦੀ ਦਵਾਈ ਦੇਣ ਤੇ ਉਹ ਕਿੰਨੇ ਦੀ ਦੇਣਗੇ? 10 ਹਫ਼ਤਿਆਂ ਦੀ?
ਹਾਂਜੀ।
1000 ਦੀ। ਤੇ ਇਹ ਡਾਕਟਰ 10 ਹਫ਼ਤਿਆਂ ਦੀ ਦਵਾਈ ਕਿੰਨੇ ਦੀ ਦਿੰਦਾ? 300 ਦੀ। ਇਹ ਇਕੱਠਾ 300 ਲੈ ਲੈਂਦਾ ਜਾਂ 400 ਜਾਂ 200 ਜਾਂ 250 ਜਾਂ 500 ਸ਼ੂਗਰ ਵਾਲੇ ਤੋਂ ਜੈਸੇ। ਇਹ ਮਹਿੰਗਾ ਲੱਗਦਾ। ਉਹ ਵੀਕ ਵੀਕ ਤੇ ਤੁਹਾਨੂੰ ਬੁਲਾਉਂਦੇ ਰਹਿੰਦੇ, ਵੀਕ ਵੀਕ ਤੇ ਬੁਲਾਉਂਦੇ ਰਹਿੰਦੇ, ਉਹ ਸਸਤੇ ਲੱਗਦੇ ਆ। ਮੈਂ ਹੁਣ ਤੁਸੀਂ ਮੈਨੂੰ ਇਹ ਕੁਐਸਚਨ ਕਰੋਗੇ, ਤੁਸੀਂ ਇਕੱਠੀ ਕਿਉਂ ਦਿੰਦੇ? ਤੁਸੀਂ ਵੀ ਵੀਕ ਵੀਕ ਦੀ ਦਿਓ।
ਜੇ ਕੋਈ ਕਹੇ ਵੀ ਮੈਨੂੰ ਚਾਹੀਦੀ ਹਫਤੇ ਦੀ ਆ।
ਮੈਨੂੰ ਚਾਹੀਦੀ ਹਫਤੇ ਦੀ ਆ, ਮੈਂ ਨਹੀਂ ਦਿੰਦਾ ਹਫਤੇ ਦੀ। ਉਹਦੀਆਂ ਦੋ ਮੇਜਰ ਰੀਜ਼ਨਸ ਆ। ਇੱਕ ਵੱਡੀ ਰੀਜ਼ਨ ਹੈ ਕਿ ਸਾਡੇ ਕੋਲ ਰਸ਼ ਪੈ ਜਾਂਦਾ, ਹਫਤੇ ਹਫਤੇ ਮੈਂ ਪੇਸ਼ੈਂਟਸ ਨੂੰ ਨਹੀਂ ਦੇਖ ਸਕਦਾ। ਇਹ ਅੱਗੇ ਵੀ ਇੰਨਾ ਰਸ਼ ਪੈਂਦਾ ਕਿ ਸਾਨੂੰ 1.5-2 ਘੰਟੇ ਦਾ ਵੇਟ ਟਾਈਮ ਹੈ। ਜੇ ਮਿਨੀਮਮ ਵੇਟ ਟਾਈਮ ਹੋਵੇ ਤੇ 30-40 ਮਿੰਟ ਦਾ, ਨਹੀਂ ਤਾਂ 2-2 ਘੰਟੇ ਲੋਕਾਂ ਵਿਚਾਰਿਆਂ ਨੂੰ ਵੇਟ ਕਰਨਾ ਪੈਂਦਾ, ਇੰਨਾ ਰਸ਼ ਲੱਗ ਜਾਂਦਾ। ਜੇ ਮੈਂ ਉਹ ਵੀਕ ਵੀਕ ਤੇ ਬੁਲਾਉਣਾ ਸ਼ੁਰੂ ਕਰਦਾ ਤੇ 5-5 ਘੰਟੇ ਤੇ ਚਲੇ ਜਾਏ ਵੇਟ ਟਾਈਮ। ਮੈਨੂੰ ਤਾਂ ਰੋਟੀ ਖਾਣ ਦੀ ਫੁਰਸਤ ਨਾ ਮਿਲੇ, ਮੈਨੂੰ ਤੁਹਾਡੇ ਕੋਲ ਆਉਣ ਦੀ ਫੁਰਸਤ ਨਾ ਮਿਲੇ, ਮੈਂ ਕੋਈ ਹੋਰ ਕੰਮ ਹੀ ਨਹੀਂ ਕਰ ਸਕਦਾ। ਤੁਹਾਨੂੰ ਪਤਾ ਮੇਰੇ ਹੋਰ ਕਿੰਨੇ ਬਖੇੜੇ ਆ। ਇਹ ਤਾਂ ਮੇਰਾ ਪੈਸ਼ਨ ਹੈ, ਮੇਰਾ ਕੋਈ ਬਿਜ਼ਨਸ ਥੋੜ੍ਹੀ ਹੈ। ਮੈਂ ਇਸ ਲਈ ਇੱਕ ਵੀਕ ਦੀ ਦਵਾਈ ਨਹੀਂ ਦੇ ਸਕਦਾ, ਮੈਂ ਦੋ ਦੀ ਵੀ ਨਹੀਂ ਦੇ ਸਕਦਾ। ਮੈਂ ਪਹਿਲੇ ਮਹੀਨੇ ਦੇ ਦਿੰਦਾ ਸੀ, ਮਹੀਨੇ ਤੇ ਵੀ ਰਸ਼ ਪੈ ਜਾਂਦਾ ਸੀ। ਹੁਣ ਮੈਂ 2-3 ਮਹੀਨੇ ਦੀ ਕਰਤੀ ਆ, ਵੱਡੀਆਂ ਸ਼ੀਸ਼ੀਆਂ ਮੰਗਾਈਆਂ। ਮੈਂ ਕਿਹਾ ਯਾਰ, ਉਹਨਾਂ ਨੂੰ ਕੁਝ ਬੰਦੇ ਨੂੰ ਬਾਰ-ਬਾਰ ਮੇਰੇ ਕੋਲ ਨਾ ਆਉਣਾ ਪਵੇ, ਬਾਰ-ਬਾਰ ਅਪਾਇੰਟਮੈਂਟ ਨਾ ਲੈਣੀ ਪਵੇ। ਅਸੀਂ ਵੀ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਅਪਾਇੰਟਮੈਂਟ, ਹੈ ਹੀ ਨਹੀਂ। ਕਈ ਵਾਰੀ 6-6 ਮਹੀਨੇ ਦੀ ਅਪਾਇੰਟਮੈਂਟ ਦੇਣੀ ਪੈਂਦੀ ਹੈ। ਵੇਟ ਟਾਈਮ ਇੰਨਾ ਚੱਲ ਰਿਹਾ। ਕਈ ਵਾਰੀ ਵਿੱਚੋਂ ਜਿਹੜੇ ਹੁਣ ਰਿਪੀਟ ਵਾਲੇ ਪੇਸ਼ੈਂਟ, ਉਹਨਾਂ ਨੂੰ ਵਿੱਚੋਂ ਅਸੀਂ ਕੈਂਸਲ ਹੋਈਆਂ ਹੋਈਆਂ ਦੇ ਦਿੰਦੇ ਤਾਂ ਕਿ ਇਹਨਾਂ ਦੀ ਦਵਾਈ ਖਤਮ ਨਾ ਹੋ ਜਾਏ, ਟਾਈਮ ਤੇ ਆ ਜਾਣ। ਜਿਹੜੇ ਨਵੇਂ, ਉਹਨਾਂ ਨੂੰ ਕਈ ਵਾਰੀ ਲੰਮੀ ਦਿੰਦੇ ਅਪਾਇੰਟਮੈਂਟ, ਕਈ ਵਾਰੀ ਲੱਭ ਜਾਂਦੀ। ਹੁਣ ਤੁਸੀਂ ਮੈਨੂੰ ਇਹ ਦੱਸੋ, ਇੱਕ ਡਾਕਟਰ 100 ਲੈ ਰਿਹਾ ਹਫਤੇ ਦਾ, ਵੀਕ ਦਾ, ਇੱਕ ਡਾਕਟਰ 300 ਲੈ ਰਿਹਾ 10 ਵੀਕ ਦਾ, ਸਸਤਾ ਕਿਹੜਾ ਤੇ ਮਹਿੰਗਾ ਕਿਹੜਾ? ਤੁਸੀਂ ਡਿਸਾਈਡ ਕਰ ਲਓ, ਮੈਂ ਤੇ ਨਹੀਂ ਕਹਿੰਦਾ ਕੁਛ।
ਕੀ ਹੋਮਿਓਪੈਥੀ ਦਵਾਈ ਤੁਹਾਨੂੰ ਲੰਮਾ ਸਮਾਂ ਖਾਣੀ ਪੈਂਦੀ, 2-3 ਮਹੀਨੇ ਖਾਣੀ ਹੀ ਪੈਂਦੀ ਹੈ?
ਆਬਵੀਅਸਲੀ। ਅੱਗੇ ਆ ਜਾਓ। ਜ਼ਰੂਰੀ ਨਹੀਂ। ਸਾਡੇ ਕੋਲ ਐਸੀਆਂ ਕੁਝ ਬਿਮਾਰੀਆਂ ਨੇ ਜਿਨ੍ਹਾਂ ਦੀ ਐਸੀਆਂ ਦਵਾਈਆਂ ਰੱਬ ਨੇ ਮੈਨੂੰ ਪਾਈਆਂ ਹੋਈਆਂ, ਮੈਨੂੰ ਨਹੀਂ ਪਤਾ ਕਿਸੇ ਹੋਰ ਨੂੰ ਪਤਾ ਹੋਏਗਾ ਉਹਦਾ ਕਿ ਨਹੀਂ, ਲੇਕਿਨ ਮੈਨੂੰ ਦਿਮਾਗ 'ਚ ਪਾਈਆਂ ਹੋਈਆਂ। ਇੱਕ ਡੋਜ਼ ਦੇਣ ਨਾਲ, ਇੱਕ ਡੋਜ਼ ਦੇਣ ਨਾਲ ਬੰਦਾ ਠੀਕ ਹੋ ਜਾਂਦਾ। ਉਹਦੀ ਮੈਂ ਦਿੰਦਾ ਹੀ ਇੱਕ ਦੋ ਡੋਜ਼ਸ, ਇੰਨੀ ਇੱਕ ਸ਼ੀਸ਼ੀ 'ਚ ਪਾਤੀ। ਉਹ ਉਹਨੂੰ ਐਵੇਂ ਲੱਗਦਾ ਕਿ ਮੈਂ ਇੱਕ ਖਾਵਾਂਗਾ ਤੇ ਸ਼ਾਇਦ ਠੀਕ ਨਹੀਂ ਹੋਵਾਂਗਾ, ਇਸ ਲਈ ਉਹ ਦੋ ਚਾਰ ਦਫਾ ਖਾਂਦਾ ਤੇ ਉਹ ਠੀਕ ਤਾਂ ਉਹਨੇ ਇੱਕ ਨਹੀਂ ਹੋ ਜਾਣਾ। ਮਿਸਾਲ ਦੇ ਤੌਰ ਤੇ ਬਾਲ ਚਰ ਨਹੀਂ ਹੋ ਜਾਂਦਾ, ਉਹ ਗੋਲ ਗੋਲ ਪੈਚ ਬਣ ਜਾਂਦੇ ਤੇ ਵਾਲ ਉੱਡਣੇ ਸ਼ੁਰੂ ਹੋ ਜਾਂਦੇ, ਇੱਥੇ ਵੀ, ਸਿਰ 'ਚ ਵੀ, ਕਈ ਜਗ੍ਹਾ ਤੇ। ਉਹਦੀ ਇੱਕ ਡੋਜ਼ ਹੈ, ਇੱਕ ਦਵਾਈ ਆਪਾਂ ਡਿਸਕਸ ਵੀ ਕੀਤੀ ਹੋਈ ਹੈ ਇੱਥੇ ਕਈ ਵਾਰੀ। ਇੱਕ ਦਵਾਈ ਉਹਦੀ ਜਸਟ, ਤੇ ਉਹ ਮੈਂ ਇੰਨੀ ਕੁ ਸ਼ੀਸ਼ੇ 'ਚ ਦੇ ਦਿਆਂ ਕਿ ਇਹਨੂੰ ਰੱਖ ਲਾ ਘਰ, ਵੀਕ ਬਾਅਦ ਇੱਕ ਵਾਰੀ ਲੈ ਲਈ ਜਾਂ ਜਦੋਂ ਦੁਬਾਰਾ ਹੋਏ ਫਿਰ ਕਦੇ ਲੈ ਲਈ। ਤੇ ਇਹ ਜ਼ਰੂਰੀ ਨਹੀਂ ਹੁੰਦਾ। ਹੁਣ ਜਿਵੇਂ ਸਰਵਾਈਕਲ ਹੈ, ਬੈਕਬੋਨ ਹੈ ਤੁਹਾਡੀ, ਤੁਹਾਡਾ L4, L5, L6 ਖਿਸਕ ਗਿਆ ਜਾਂ ਬਲਜਿੰਗ ਹੋ ਗਈ ਹੈ ਜਾਂ ਉਹਦੇ 'ਚ ਗੈਪ ਜ਼ਿਆਦਾ ਹੋ ਗਿਆ ਜਾਂ ਉਹ ਕੰਟਰੈਕਟ ਹੋ ਗਿਆ, ਗੈਪ ਘਟ ਗਿਆ ਜਾਂ ਉਹਦੀ ਹੱਡੀ ਵੀਕ ਹੋ ਗਈ ਹੈ, ਕੁਛ ਹੋ ਗਿਆ, ਤੇ ਉਹਦਾ ਕੀ ਹੱਲ ਹੈ? ਸਰਜਰੀ। ਸਾਡੇ ਕੋਲ ਨਹੀਂ ਹੈ ਉਹ ਹੱਲ। ਅਸੀਂ ਉਹਨੂੰ ਭਰ ਲੈਂਦੇ ਹਾਂ, ਉਹਦੀ ਬਲਜਿੰਗ ਠੀਕ ਕਰ ਲੈਂਦੇ ਹਾਂ, ਉਹਨੂੰ ਆਪਣੇ ਇੱਥੇ ਆ ਤੇ ਉਹਨੂੰ ਖਿੱਚ ਕੇ ਇੱਥੇ ਲੈ ਆਉਂਦੇ ਹਾਂ, ਐਨ ਟਿਕਾਣੇ ਤੇ ਆ ਜਾਂਦਾ ਉਹ।
ਠੀਕ ਹੈ।
ਫਿਰ ਉਹ ਯਕਦਮ ਨਹੀਂ ਹੋ ਸਕਦਾ, ਉਹਦੇ ਲਈ ਤੁਹਾਨੂੰ ਥੋੜਾ ਅਰਸਾ ਦਵਾਈ ਖਾਣੀ ਪੈਂਦੀ। ਉਹਦੀ ਦਵਾਈ ਜਿਹੜੀ ਹੈ ਉਹ 2 ਮਹੀਨੇ 3 ਮਹੀਨੇ ਤੋਂ ਬਾਅਦ ਜਾ ਕੇ ਦਿਖਾਣਾ ਸ਼ੁਰੂ ਕਰਦੀ ਹੈ ਰਿਜ਼ਲਟ, ਕਿਉਂਕਿ ਉਹਨੇ ਹੱਡੀ ਭਰਨੀ ਹੈ। ਹੱਡੀ ਭਰਨਾ ਸੌਖਾ ਕੰਮ ਨਹੀਂ ਹੈ। ਇਸੇ ਤਰ੍ਹਾਂ ਕੋਈ ਹੱਡੀ ਟੁੱਟ ਜਾਂਦੀ ਹੈ, ਉਹਨੂੰ ਤੁਸੀਂ ਇੱਥੇ ਖਿੱਚ ਕੇ ਇਸ ਤਰ੍ਹਾਂ ਕਰਕੇ ਜੋੜ ਦਿਓ, ਥੋੜਾ ਗੈਪ ਛੱਡ ਕੇ ਸਾਡੀ ਦਵਾਈ ਦੇਣੀ ਸ਼ੁਰੂ ਕਰ ਦਿਓ, ਉਹ ਹੱਡੀ ਦੇ ਅੰਦਰ ਜਾਲਾ ਬਣ ਜਾਏਗਾ, ਉਹ ਜੋੜ ਦੇਗੀ। ਉੱਥੋਂ ਦੁਬਾਰਾ ਹਥੌੜੀ ਨਾਲ ਵੀ ਮਾਰੋਗੇ ਤਾਂ ਨਹੀਂ ਟੁੱਟੇਗੀ। ਇੱਧਰੋਂ ਟੁੱਟ ਜਾਏਗੀ, ਉੱਧਰੋਂ ਟੁੱਟ ਜਾਏਗੀ, ਉਸ ਜਗ੍ਹਾ ਤੋਂ ਨਹੀਂ ਟੁੱਟੇਗੀ ਜਿੱਥੋਂ ਉਸ ਦਵਾਈ ਨੇ ਜੋੜੀ।
ਉੱਥੋਂ
ਉਹ ਵੀ ਟਾਈਮ ਲੈਂਦੀ ਹੈ। ਇਸੇ ਤਰ੍ਹਾਂ ਕੁਝ ਚੀਜ਼ਾਂ ਟਾਈਮ ਲੈਣ ਵਾਲੀਆਂ, ਕੁਝ ਚੀਜ਼ਾਂ ਨਹੀਂ ਟਾਈਮ ਲੈਣ। ਜਿਵੇਂ ਸ਼ੂਗਰ, ਸਮ ਟਾਈਮ ਪਹਿਲੀ ਗੋਲੀ ਨਾਲ ਹੀ ਸ਼ੂਗਰ ਡੰਮ ਕਰਕੇ ਨਾਰਮਲ ਹੋ ਜਾਂਦੀ ਹੈ ਔਰ ਸਮ ਟਾਈਮ ਉਸ ਬੰਦੇ ਨੂੰ ਮਹੀਨਾ ਡੇਢ 20 ਦਿਨ ਲੱਗਦੇ।
ਸ਼ੂਗਰ ਦੀ ਦਵਾਈ ਵੀ ਤੁਹਾਡੀ 3 ਮਹੀਨੇ ਦੀ ਹੁੰਦੀ ਹੈ?
ਨਹੀਂ, ਉਹ ਮੈਂ ਤੇ 1 ਮਹੀਨੇ ਦੇ ਦਿੰਦਾ, ਉਸ ਤੋਂ ਬਾਅਦ ਮੈਂ ਫੋਨ ਨੰਬਰ ਲਿਖ ਕੇ ਦੇ ਦਿੰਦਾ, ਮੈਂ ਕਹਿੰਦਾ ਉੱਥੋਂ ਲੈ ਲਓ। ਆਪਾਂ ਕਈ ਵਾਰੀ ਇੱਥੇ ਫੋਨ ਨੰਬਰ ਦੱਸਿਆ ਵੀ ਹੋਇਆ ਰਾਣਾ ਸਾਹਿਬ ਦਾ, ਪਾਕਿਸਤਾਨ ਦਾ, ਉਹ ਡਾਇਰੈਕਟ ਉਹਨਾਂ ਦੇ ਘਰ ਸ਼ਿਪ ਕਰਾ ਦਿੰਦੇ। ਉਹ ਵੀ ਹੁਣ ਸਾਲ ਦੀ ਦਵਾਈ ਹੈ, ਤੁਸੀਂ ਦੇਖੋ ਸਾਲ ਦੀ ਦਵਾਈ 900 ਦੀ ਹੈ, 900 ਕੁਛ। ਠੀਕ ਹੈ। ਹੁਣ ਤੁਸੀਂ ਡਿਵਾਈਡ ਕਰੋ 12 ਨੂੰ 900 ਤੇ ਮਹੀਨੇ ਦੇ ਕਿੰਨੇ ਬਣੀ? 70 60 ਡਾਲਰ ਦੀ ਤਕਰੀਬਨ, 60 70 ਡਾਲਰ ਮਹੀਨੇ ਦੀ। 60 ਡਾਲਰ ਦੀ ਅਗਰ ਦਵਾਈ 2 ਡਾਲਰ ਦੀ ਰੋਜ਼ ਦੀ ਹੈ, ਮਹਿੰਗੀ ਹੈ। ਤੇ ਜੇ ਤੁਹਾਡੀ ਸ਼ੂਗਰ ਰਿਵਰਸ ਹੋ ਜਾਏ 2 ਡਾਲਰ ਨਾਲ ਰੋਜ਼ ਔਰ ਤੁਸੀਂ ਵਾਪਸ ਜ਼ਿੰਦਿਆਂ 'ਚ ਹੋ ਜਾਓ, ਤੁਹਾਡੀਆਂ ਗੋਲੀਆਂ ਵੀ ਛੁੱਟ ਜਾਣ, ਤੁਹਾਡਾ ਪਰਹੇਜ਼ ਵੀ ਖਤਮ ਹੋ ਜਾਏ, ਤੇ ਕੋਈ ਮਹਿੰਗੀ ਹੈ 2 ਡਾਲਰ ਦੀ? ਉਹ ਸਿਰਫ ਇਸ ਲਈ ਮਹਿੰਗੀ ਲੱਗਦੀ ਕਿ 900 ਤੁਸੀਂ ਇਕੱਠਾ ਲੈ ਲੈਂਦੇ। ਔਰ ਇਕੱਠਾ ਲੈਣ ਦੀ ਇੱਕ ਵਜ੍ਹਾ ਤੇ ਮੈਂ ਤੁਹਾਨੂੰ ਦੱਸਤੀ ਕਿ ਬਾਰ-ਬਾਰ ਰਸ਼ ਨਹੀਂ ਮੈਂ ਪਾਉਣਾ ਚਾਹੁੰਦਾ ਆਪਣੇ ਕੋਲੇ, ਉਹਨਾਂ ਨੂੰ ਨਾਲੇ ਆਉਣ ਦੀ ਵੀ ਤਕਲੀਫ ਹੈ। ਤੁਸੀਂ ਦੇਖੋ 100 ਤੇ ਉਹ ਮੈਨੂੰ ਦੇ ਕੇ ਜਾਣਗੇ ਤੇ ਕੋਈ 20 30 40 ਦਾ ਟਾਈਮ ਵੀ ਜ਼ਾਇਆ ਕਰਨਗੇ, 20 30 ਦਾ ਪੈਟਰੋਲ ਵੀ ਲਾਣਗੇ, ਗੈਸ ਵੀ ਲਾਣਗੇ, ਉਹ ਉਸ ਤੋਂ ਡਬਲ ਪੈ ਜਾਣਾ ਨਾ। ਤੇ ਉਹ ਮੈਂ ਕਿਉਂ ਹਫਤੇ ਦਾ ਹਫਤਾ ਉਹਨਾਂ ਨੂੰ ਬੁਲਾਵਾਂ? ਮੈਂ ਜਦੋਂ ਉਹਨਾਂ ਨੂੰ 10 ਹਫ਼ਤੇ ਦੀ ਦਵਾਈ ਇਕੱਠੀ ਦੇ ਦਿੰਦਾ ਉਹਨਾਂ ਨੂੰ ਉਹ ਮਹਿੰਗੀ ਲੱਗਦੀ ਹੈ, ਹਾਲਾਂਕਿ ਉਹ ਮਹਿੰਗੀ ਨਹੀਂ। ਗੌਰ ਨਾਲ ਸੁਣ ਲਓ, ਕੈਲਕੂਲੇਟ ਕਰ ਲਓ, ਆਪਣੇ ਬੰਦੇ ਸਿੱਧੇ ਆ, ਉਹਨਾਂ ਨੂੰ 300 ਇਕੱਠਾ ਦੇਣਾ ਮਹਿੰਗਾ ਲੱਗਦਾ ਤੇ ਉਹਨਾਂ ਨੂੰ 100 100 ਹਰ ਹਫਤੇ ਦੇਣਾ ਸਸਤਾ ਲੱਗਦਾ। ਆਪਣੇ ਬੰਦੇ ਐਡੇ ਚਲਾਕ ਤੇ ਹੁੰਦੇ ਨਹੀਂ, ਤੁਹਾਨੂੰ ਪਤਾ ਇੱਥੇ ਤੇ ਫਨਕਾਰ ਬਹੁਤ ਹੈ।
ਥੋੜਾ ਦੌਰ ਮੰਦੀ ਦਾ ਚੱਲਦਾ ਪਿਆ ਨਾ, ਤਾਂ ਕਰਕੇ ਕਈ ਵਾਰੀ।
ਅੱਛਾ, ਹੁਣ ਇੱਕ ਹੋਰ ਸਟੈਪ ਹੈ।
EMI EMI ਸ਼ੁਰੂ ਕਰਾ ਦਈਏ ਨਾਲ?
ਉਹ ਕੀ ਹੈ?
ਕੋਈ ਬੈਂਕ ਨਾਲ ਸਿੱਧਾ ਕੰਟਰੈਕਟ ਕਰਾ ਦਈਏ?
ਯਾਰ ਕਰਾ ਦੇ, ਮੈਂ ਉਹ ਦਵਾਈ ਫਰੀ ਕਰ ਦਿਆਂ, ਕਸਮ ਨਾਲ ਦਵਾਈ ਫਰੀ ਕਰ।
ਹੱਸ ਰਿਹਾ।
ਮੈਂ ਤਾਂ ਸੱਚੀ ਮੁੱਚੀ ਫਰੀ ਕਰਨਾ ਚਾਹੁੰਦਾ। ਅੱਛਾ, ਹੁਣ ਅੱਗੇ ਇੱਕ ਹੋਰ ਸਟੈਪ ਹੈ। ਇਹ ਦਵਾਈ ਚ ਇਹਨਾਂ ਪੈਸਿਆਂ 'ਚ ਪੂਰਾ ਕਿਉਂ ਨਹੀਂ ਹੋ ਰਿਹਾ? $120 ਚ ਪੂਰਾ ਕਿਉਂ ਨਹੀਂ ਪੈ ਰਿਹਾ? ਪਤਾ ਕੀ ਵਜ੍ਹਾ ਉਹਦੀ? ਹੁਣ ਮੈਂ ਇੱਥੇ ਦੱਸਣਾ ਨਹੀਂ ਚਾਹੁੰਦਾ ਸੀਗਾ ਉਹ ਵਜ੍ਹਾ।
ਨਹੀਂ ਤੁਸੀਂ
ਉਹ ਕੀ ਕਹਿੰਦੇ, ਨੇਕੀ ਕਰਕੇ ਜ਼ਾਇਆ ਹੋ ਜਾਂਦੀ ਹੈ। ਪਤਾ ਨਹੀਂ ਕਿੰਨੇ ਲੋਕਾਂ ਨੂੰ ਫਰੀ ਜਾਂਦੀ ਹੈ। ਉਹਨਾਂ ਦੀ ਅਪਾਇੰਟਮੈਂਟ ਦੇ ਵੀ ਨਹੀਂ charges, ਉਹਨਾਂ ਦੀ ਦਵਾਈ ਦੇ ਵੀ ਕੋਲੋਂ। ਦਵਾਈ ਜਿਹੜੀ ਮੈਂ ਯੂਜ਼ ਕਰਦਾ, ਤੁਹਾਨੂੰ ਪਤਾ ਹੀ ਹੈ, ਮੈਂ ਫਰਾਂਸ ਦੀ ਯੂਜ਼ ਕਰਦਾ, ਮੈਂ ਸਸਤੀ ਦਵਾਈ ਯੂਜ਼ ਹੀ ਨਹੀਂ ਕਰਦਾ, ਮੈਂ ਲੋਕਲ ਨਹੀਂ ਲੈਂਦਾ, ਮੈਂ ਆਮ ਦਵਾਈਆਂ ਲੈਂਦਾ ਨਹੀਂ। ਮੈਂ ਦੂਸਰੇ ਡਾਕਟਰਾਂ ਤਰ੍ਹਾਂ ਜਿਹੜੇ ਵੀਕ ਦੀ 100 ਦੀ ਦਿੰਦੇ ਨਾ, ਉਹ ਪਤਾ ਕੀ ਕਰਦੇ? ਐਡੀ ਬੋਤਲ ਪਾਣੀ ਦੀ ਲਈ, ਉਹਦੇ 'ਚ ਇੰਨੀ ਕੁ ਦਵਾਈ ਪਾਈ, ਸ਼ੇਕ ਕਰਕੇ ਤੁਹਾਨੂੰ ਫੜਾ ਦਿੱਤੀ। ਅਸੀਂ ਉਹ ਪੂਰੀ ਦਵਾਈ ਦਿੰਦੇ ਹਾਂ। ਅਸੀਂ ਸ਼ੇਕ ਕਰਨ ਵਾਲਾ ਸਿਸਟਮ ਹੀ ਨਹੀਂ, ਪਾਣੀ 'ਚ ਪਾਉਂਦੇ ਹੀ ਨਹੀਂ, ਗੋਲੀਆਂ ਤੇ ਪਾਉਂਦੇ ਹੀ ਨਹੀਂ। ਮੈਂ ਤਾਂ ਤੁਹਾਨੂੰ ਕਈ ਵਾਰੀ ਦੱਸ ਚੁੱਕਿਆ ਕਿ ਗੋਲੀਆਂ ਤੇ 10 ਡ੍ਰੌਪ ਪਾ ਦਿੰਦੇ, ਮੈਂ 10 ਡ੍ਰੌਪ ਦਿਨ 'ਚ ਤਿੰਨ ਵਾਰੀ ਦੇਣੇ ਓਰੀਜਨਲ ਦਵਾਈ ਦੇ। ਤੇ ਫਿਰ ਉਹ ਮਹਿੰਗੀ ਲੱਗੇਗੀ ਨਾ, ਲੇਕਿਨ ਮਹਿੰਗੀ ਹੈ ਨਹੀਂ। ਫਿਰ ਉਹ ਜਿਹੜਾ ਉਹ ਗੈਪ ਪੈਂਦਾ, ਉਹ ਜਿਹੜੇ ਲੋਕਾਂ ਨੂੰ ਫਰੀ ਜਾਂਦੀ ਹੈ, ਉਹ ਵੀ ਤਾਂ ਜ਼ਾਹਰ ਹੈ ਪੂਰਾ ਕਰਨਾ ਨਾ, ਉਹ ਪੂਰਾ ਨਹੀਂ ਹੋ ਰਿਹਾ ਗੈਪ ਹਲੇ ਤੱਕ। ਇੱਕ ਇਹ, ਦੂਸਰਾ ਦਵਾਈ ਫਰਾਂਸ ਤੋਂ ਲੈਣ 'ਚ ਤੇ ਲੋਕਲ ਲੈਣ 'ਚ ਫਰਕ ਨਹੀਂ ਹੋਏਗਾ। ਫਿਰ ਇੱਕ ਦਵਾਈ ਦਾ 1% ਰਿਜ਼ਲਟ ਹੈ ਤੇ ਇੱਕ ਦਵਾਈ ਦਾ 100% ਰਿਜ਼ਲਟ ਹੈ, ਫਰਕ ਨਹੀਂ ਹੋਏਗਾ। ਜਿਹੜੀ ਫਰਾਂਸ ਦੀ ਦਵਾਈ ਆ, ਆਬਵੀਅਸਲੀ ਉਹ 100 ਤੱਕ ਕੰਮ ਕਰਦੀ ਹੈ, ਜਰਮਨੀ ਔਰ ਫਰਾਂਸ ਦੀ, ਤੇ ਜਿਹੜੀ ਲੋਕਲ ਆ ਉਹ 1 ਤੋਂ 10 ਤੱਕ ਕੰਮ ਕਰਦੀ ਹੈ। ਇੰਨਾ ਫਰਕ ਆ, ਯਾਨੀ 10 ਤੇ 100 ਦਾ ਫਰਕ ਆ। ਤੇ ਮੈਂ ਕਿਉਂ ਜੋਗਰਾਜ ਆਵੇ ਤੇ ਉਹਨੂੰ ਮੈਂ ਮਹੀਨਿਆਂ ਤੇ ਪਾ ਦਿਆਂ ਕਿ ਠੀਕ ਹੋਏਗਾ ਤੂੰ ਮਹੀਨਿਆਂ ਤੇ? ਤਦ ਹੀ ਤਾਂ ਹੋਮਿਓਪੈਥਿਕ ਦਵਾਈ ਨੂੰ ਸਲੋ ਕਹਿੰਦੇ ਲੋਕ, ਕਿ ਉਹ ਸਸਤੀ ਦਵਾਈ ਦਿੰਦੇ ਆ ਜਾਂ ਉਹਨੂੰ ਪਤਲੀ ਕਰਕੇ ਦਿੰਦੇ ਆ ਦਵਾਈ ਜਾਂ ਉਹਨੂੰ ਪਤਲੀ ਕਰਕੇ ਦਿੰਦੇ। ਤੇ ਜਦੋਂ ਉਹਨੂੰ ਪਤਲੀ ਕਰਕੇ ਦੇ ਦਿੱਤਾ ਤੇ ਆਬਵੀਅਸਲੀ ਉਹਦਾ ਰਿਜ਼ਲਟ ਵੀ ਓਨਾ ਹੀ ਪਤਲਾ ਹੀ ਹੋਏਗਾ ਨਾ। ਤੇ ਜਦੋਂ ਤੁਸੀਂ ਦਵਾਈ ਦੋਗੇ ਤੇ ਗੋਲੀ ਤਰ੍ਹਾਂ ਵੀ ਲੱਗਣ ਵਾਲੀ ਦਵਾਈ ਹੈ। ਮੇਰੇ ਕੋਲ ਲੋਕ ਚੀਖਾਂ ਮਾਰਦੇ ਆਂਦੇ ਪੇਨ ਨਾਲ, ਰੋਂਦੇ ਆਂਦੇ ਸਟ੍ਰੈਸ ਨਾਲ, ਤੇ ਉੱਥੇ ਬੈਠਿਆ ਬੈਠਿਆ ਜ਼ਿਆਦਾ ਤੋਂ ਜ਼ਿਆਦਾ 3 ਮਿੰਟ ਦੇ ਅੰਦਰ ਉਹ ਹੱਸਣਾ ਸ਼ੁਰੂ ਹੋ ਜਾਂਦੇ ਔਰ ਪੇਨ 1 ਮਿੰਟ ਦੇ ਅੰਦਰ ਪੇਨ ਰੁਕਦੀ। ਮੈਂ ਉਹਨੂੰ ਪੁੱਛਦਾ ਨਾ, ਦਵਾਈ ਪਿਲਾਈ, ਨਾਲ ਹੀ ਮੈਂ ਉਹਨੂੰ ਕੁਐਸਚਨ ਕੀਤਾ, ਹਾਂ ਦਰਦ ਹੈਗੀ ਹੈ? ਉਹ ਕਹਿੰਦਾ, ਡਾਕਟਰ ਸਾਹਿਬ, ਏਡੀ ਜਲਦੀ ਕਿਵੇਂ ਫਰਕ ਪੈ ਜਾਂਦਾ? ਮੈਂ ਕਿਹਾ, ਤੂੰ ਦੱਸ ਹੈਗੀ ਆ ਕਿ ਨਹੀਂ ਹੈਗੀ? ਉਹ ਇਂ ਕਰਕੇ ਵੇਖਦਾ, ਫਿਰ ਉਹਦਾ ਦਿਲ ਨਹੀਂ ਕਰ ਰਿਹਾ ਹੁੰਦਾ ਕਹਿਣ ਝੂਠ ਬੋਲਣ ਨੂੰ ਵੀ ਕਿ ਨਹੀਂ ਹੈਗੀ, ਤੇ ਇਹ ਵੀ ਨਹੀਂ ਦਿਲ ਕਰ ਰਿਹਾ ਹੁੰਦਾ ਝੂਠ ਬੋਲਣ ਨੂੰ ਕਿ ਹੈਗੀ ਹੈ। ਫਿਰ ਉਹ ਕਹਿੰਦਾ, ਲੱਗਦਾ ਤਾਂ ਹੈ ਕੋਈ ਫਰਕ ਥੋੜਾ ਜਿਹਾ। ਯਾਨੀ ਕਿੰਨੀ ਦੇਰ ਗੁਜ਼ਰੀ? 30 ਸੈਕਿੰਡ। ਉਹਦੇ ਨਾਲ ਗੱਲ ਕਰਦਾ ਹੈ, 30 ਸੈਕਿੰਡ ਚ ਦਵਾਈ ਦਾ ਅਸਰ ਹੁੰਦਾ। ਤੇ ਉਹੀ ਤੁਸੀਂ ਲੋਕਲ ਦਵਾਈ ਦੇ ਦਿਓ ਤੇ ਉਹ 30 ਡੇਜ਼ 'ਚ ਜਾ ਕੇ ਕਰੇਗੀ ਅਸਰ, 10 ਦਿਨਾਂ ਚ ਕਰੇਗੀ, 15 ਦਿਨਾਂ ਚ ਕਰੇਗੀ। ਹੁਣ ਇੱਥੇ ਕਈ ਡਾਕਟਰ ਨੇ, ਉਹਨਾਂ ਕੋਲ ਮੇਰੇ ਪੇਸ਼ੈਂਟਸ ਜਾਂਦੇ ਨੇ।
ਬੜੇ ਸਾਊ ਸਾਊ ਡਾਕਟਰ ਨੇ, ਪੁਰਾਣੇ ਪੁਰਾਣੇ, 30-30 ਸਾਲ ਦੇ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਆਪਣੇ ਦੋਸਤ ਨੇ ਸਾਰੇ, ਮੇਰੇ ਤੇ ਬੜੇ ਇੱਜ਼ਤ ਕਰਦੇ ਨੇ, ਜਦੋਂ ਸਾਹਮਣੇ ਆਉਂਦੇ ਨੇ ਉਦੋਂ ਬੜੀ ਇੱਜ਼ਤ ਕਰਦੇ ਨੇ। ਲੇਕਿਨ ਉਹ ਮੇਰੇ ਪੇਸ਼ੈਂਟਸ ਨੂੰ ਕਹਿੰਦੇ ਨੇ, ਉਹ ਉੱਥੇ ਨਾ ਜਾਣਾ, ਉਹ ਤੇ ਖੱਲ ਲਾਹ ਲੇਗਾ, ਉਹ ਤੇ ਬਹੁਤ ਮਹਿੰਗਾ। ਯਾਰ ਕਿੱਥੋਂ ਤੁਸੀਂ ਮਹਿੰਗੇ ਹੋ? ਤੁਸੀਂ $100 ਦੀ ਵੀਕ ਦੀ ਦਵਾਈ ਦਿੰਦੇ ਹੋ, ਤੁਸੀਂ ਮਹਿੰਗੇ ਹੋ। ਤੁਸੀਂ 1000 ਦੀ 10 ਵੀਕਾਂ ਦੇ ਦਿੰਦੇ ਹੋ, ਮੈਂ 300 ਇਕੱਠਾ ਲੈ ਲੈਣਾ 10 ਵੀਕਾਂ ਦਾ। ਫਿਰ ਕੌਣ ਮਹਿੰਗਾ, ਮੈਂ ਮਹਿੰਗਾ ਕਿ ਤੁਸੀਂ ਮਹਿੰਗਾ? ਅਗਲੀ ਗੱਲ, ਜੇ ਕੋਈ ਨਹੀਂ ਦੇ ਸਕਦਾ, ਇਹ ਹੁਣ ਜਿਵੇਂ ਮੈਂ ਗੱਲ ਦੱਸੀ ਕਿ ਕਿੰਨੇ ਐਸੇ ਆਉਂਦੇ ਆ ਜਿਹੜੇ ਨਹੀਂ ਪੇ ਕਰ ਸਕਦੇ, ਉਹਨਾਂ ਨੂੰ ਤਾਂ ਵੈਸੇ ਹੀ ਅਸੀਂ ਨਹੀਂ ਚਾਰਜ ਕਰਦੇ, ਤੇ ਫਿਰ ਮਹਿੰਗਾ ਤਾਂ ਨਾ ਨਾ ਹੋਇਆ ਯਾਰ। ਇਹ ਬਸ ਮੈਨੇਜ ਨਹੀਂ ਹੋ ਰਹੀ ਸਾਡੇ ਕੋਲੋਂ। ਤੁਸੀਂ ਦੇਖੋ, ਮੈਂ ਇੱਥੇ ਘਰ ਲਿਆ ਪਿੱਛੋਂ ਪੈਸੇ ਲਿਆ ਕੇ, ਮੈਨੂੰ ਗੱਡੀ ਦਾ ਇੱਕ ਸ਼ੌਕ ਸੀ, ਪਿੱਛੋਂ ਪੈਸੇ ਲਿਆ ਕੇ ਲਏ। ਡਾਕਟਰਾਂ ਨੇ ਇੱਥੇ ਕੀ ਕੀ ਕੁਛ ਬਣਾ ਲਿਆ, ਸਾਡੇ ਕੋਲ ਕਿਉਂ ਨਹੀਂ ਬਣ ਰਿਹਾ? ਅਸੀਂ ਉਹਦੇ ਚੋਂ ਬ੍ਰੇਕ ਈਵਨ ਤੋਂ ਹੀ ਨਹੀਂ ਬਾਹਰ ਨਿਕਲ ਰਹੇ, ਪੂਰੇ ਹੀ ਨਹੀਂ ਹੋ ਰਹੇ। ਜਦੋਂ ਕੋਈ ਚੀਜ਼ ਖਰੀਦਣੀ ਹੁੰਦੀ ਹੈ, ਪਿੱਛੋਂ ਪੈਸੇ ਮੰਗਾਉਣੇ ਪੈਂਦੇ, ਐਡ ਕਰਨੇ ਪੈਂਦੇ, ਫਿਰ ਵੀ ਅਸੀਂ ਮਹਿੰਗੇ, ਸਾਡੇ ਤੇ ਟਾਈਟਲ ਲੱਗਾ ਹੋਇਆ ਮਹਿੰਗੇ। ਜੇ ਕੋਈ ਨਹੀਂ ਦੇ ਸਕਦਾ, ਮੈਂ ਤੇ ਅੱਜ ਵੀ ਇਹ ਗੱਲ ਕਰਨਾ, ਲੇਕਿਨ ਜੈਨੂਅਨ ਮੇਰੇ ਜਦੋਂ ਮੈਂ ਇੱਥੇ ਅਨਾਉਂਸ ਕਰਦਾ ਨਾ ਕਿ ਤੁਸੀਂ ਪੈਸੇ ਨਹੀਂ ਦੇ ਸਕਦੇ ਤੇ ਆ ਜਾਓ ਮੇਰੇ ਕੋਲ ਦਵਾਈ ਲੈ ਲਓ, ਤੇ ਉਹ ਪਤਾ ਕੀ ਕਰਦੇ? ਉਹ ਫੋਨ ਕਰਕੇ ਮੇਰੀ ਕੁੜੀ ਨੂੰ, BMW 'ਚ ਬੈਠੇ ਹੋਣਗੇ ਤੇ ਫੋਨ ਕਰਨਗੇ, ਮੈਂ ਉਹ ਫੀਸ ਨਹੀਂ ਦੇ ਸਕਦਾ ਜੀ, ਡਾਕਟਰ ਸਾਹਿਬ ਨੇ ਕਿਹਾ ਸੀਗਾ ਕਿ ਉਹ ਜਿਹੜੇ ਨਹੀਂ ਦੇ ਸਕਦੇ ਉਹ ਆ ਜਾਓ। ਤੇ ਮੈਂ BMW ਦੀ ਕਿਉਂ ਗੱਲ ਕੀਤੀ? ਇੱਕ ਦਿਨ ਇੱਕ ਬਾਬਾ ਜੀ ਸਾਡੇ ਕੋਲ ਆਏ ਤੇ ਕੱਪੜਿਆਂ ਤੋਂ ਤਾਂ ਮੈਨੂੰ ਲੱਗ ਰਿਹਾ ਸੀ ਚੰਗੇ ਭਲੇ, ਉਹਨਾਂ ਨੇ ਘੜੀ ਵੀ ਬੰਨੀ ਹੋਈ ਸੋਨੇ ਦੀ ਟਾਈਪ ਦੀ, ਤੇ ਮੈਨੂੰ ਕਹਿੰਦਾ ਜੀ ਮੈਂ ਪੈਸੇ ਨਹੀਂ ਦੇ ਸਕਦਾ। ਮੈਂ ਕਿਹਾ ਅੱਛਾ। ਮੈਂ ਕਿਹਾ, ਮੈਂ ਉਹਦਾ ਹਿਸਾਬ ਲਾਇਆ, ਇਹ ਝੂਠ ਬੋਲ ਰਿਹਾ। ਮੈਂ ਕਿਹਾ ਜੀ ਸੌਰੀ, ਮੈਂ ਤੁਹਾਨੂੰ ਦਵਾਈ ਨਹੀਂ ਦੇ ਸਕਦਾ। ਉਹਨਾਂ ਕਿਹਾ ਤੁਸੀਂ ਤਾਂ ਟੀਵੀ ਤੇ ਕਿਹਾ ਸੀ। ਮੈਂ ਕਿਹਾ ਹਾਂ ਕਿਹਾ ਸੀ। ਮੈਂ ਕਿਹਾ ਮੈਨੂੰ ਪਤਾ ਕਿਹਨੂੰ ਦੇਣੀ ਹੈ ਤੇ ਕਿਹਨੂੰ ਨਹੀਂ ਦੇਣੀ। ਫਿਰ ਕਹਿੰਦਾ ਅੱਛਾ ਦਵਾਈ ਤਾਂ ਮੈਂ ਲੈਣੀ ਲੈਣੀ ਤੁਹਾਡੇ ਕੋਲ, ਮੈਂ ਨਾ ਕਿਸੇ ਕੋਲ ਮੰਗ ਕੇ ਲਿਆਉਣਾ ਪੈਸੇ। ਉਹ ਬਾਹਰ ਗਿਆ, ਮੈਂ ਕੁੜੀ ਨੂੰ ਭੇਜਿਆ ਕਿ ਇਹਨੂੰ ਚੈੱਕ ਕਰ ਕਿਹੜੀ ਗੱਡੀ 'ਚ ਆਇਆ, ਅਗਰ ਇਹ ਵਾਕਈ ਗਰੀਬ ਹੈ ਤਾਂ ਇਹਨੂੰ ਫੜ ਕੇ ਲੈ ਆ ਵਾਪਸ। ਲੇਕਿਨ ਜਿਵੇਂ ਉਹਦੀ ਘੜੀ ਤੇ ਅੰਗੂਠੀ ਤੇ ਉਹਦੇ ਕੱਪੜੇ ਲੱਗ ਰਹੇ ਸੀ, ਉਹ ਗਰੀਬ ਨਹੀਂ ਸੀ ਲੱਗ ਰਿਹਾ। ਉਹ BMW X7 'ਚ ਬੈਠਾ ਸੀ ਤੇ ਉੱਥੇ ਕਿਸੇ ਨੂੰ ਫੋਨ ਕਰ ਰਿਹਾ ਤੇ ਉੱਥੋਂ ਹੀ ਉਤਰ ਕੇ 10 ਮਿੰਟ ਬਾਅਦ ਫਿਰ ਵਾਪਸ ਆ ਗਿਆ। ਕਹਿੰਦਾ ਜੀ ਮੈਂ ਮੰਗਾ ਲਏ ਪੈਸੇ, ਗੱਡੀ 'ਚੋਂ ਆਪਣੇ ਪਰਸ 'ਚੋਂ ਕੱਢ ਕੇ ਲਿਆਇਆ, ਮੈਂ ਮੰਗਾ ਲਏ ਪੈਸੇ। ਮੈਂ ਕਿਹਾ ਤੈਨੂੰ ਝੂਠ ਬੋਲਦਾ ਸ਼ਰਮ ਨਹੀਂ ਆਉਂਦੀ? ਮੈਂ ਕਿਹਾ ਕਿੰਨਿਆਂ ਦਾ ਹੱਕ ਹੋਰ ਮਾਰਦੇ ਹੋਗੇ? ਆਪਣੇ ਲੋਕ ਅਕਸਰ ਉੱਥੇ ਫਕੀਰਾਂ ਨੂੰ ਪੈਸੇ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਉਹ ਕਹਿੰਦੇ ਇਹ ਨਜਾਇਜ਼ ਆ, ਇਹ ਐਵੇਂ ਗਲਤ ਬਣੇ ਹੋਏ। ਲੇਕਿਨ ਉਹਨਾਂ 'ਚ ਕੋਈ ਸਹੀ ਵੀ ਹੁੰਦਾ, ਉਹ ਫਿਰ ਨਜਾਇਜ਼ ਵਾਲੇ ਜਿਹੜੇ ਆ ਉਹ ਸਹੀ ਵਾਲੇ ਦਾ ਹੱਕ ਮਾਰ ਲੈਂਦੇ। ਇਸੇ ਤੋਂ ਮੈਂ ਕਹਿੰਦਾ ਕਿ ਨਜਾਇਜ਼ ਵੀ ਦਿੰਦੇ ਰਹੋ। ਮੈਂ ਉਸ ਬਾਬੇ ਨੂੰ ਦਵਾਈ ਦੇ ਦੇਣੀ ਸੀਗੀ, ਲੇਕਿਨ ਉਹ ਓਵਰ ਓਵਰ ਅਮੀਰ ਲੱਗ ਰਿਹਾ ਸੀ ਮੈਨੂੰ, ਘੜੀ ਤੋਂ, ਅੰਗੂਠੀ ਤੋਂ। ਉਹ ਤਾਂ ਕਿਸੇ ਸੂਰਤ ਨਹੀਂ ਸੀ ਲੱਗ ਰਿਹਾ ਕਿ ਗਰੀਬ ਹੋਏ।
ਚਲੋ, ਆਪੋ ਆਪਣੇ ਹਰ ਇੱਕ ਦੇ ਕਰਮ।
ਹੁਣ ਤੁਸੀਂ ਦੱਸੋ, ਤੁਸੀਂ ਜੈਨੂਅਨ ਇੱਕ ਗੱਲ ਕਰੋ, ਤੁਸੀਂ ਜੋਗਰਾਜ ਨਹੀਂ ਹੋ, ਮੇਰੇ ਨਾਲ ਦੋਸਤ ਨਹੀਂ ਹੋ, ਮੇਰੇ ਐਂਕਰ ਨਹੀਂ ਹੋ, ਤੁਸੀਂ ਦੱਸੋ am I right or wrong?
ਜਿਸ ਤਰੀਕੇ ਨਾਲ ਹੁਣ ਤੁਸੀਂ ਕੈਲਕੂਲੇਸ਼ਨਸ ਕਰਕੇ ਦੱਸੀਆਂ, ਮੈਨੂੰ ਵੀ ਨਹੀਂ ਸੀ ਪਤਾ ਅਸਲ ਦੇ ਵਿੱਚ। ਮੈਂ ਵੀ ਨਹੀਂ ਸੀ ਕਦੀ ਇਹ ਚੀਜ਼ ਦਾ ਹਿਸਾਬ ਲਾਇਆ ਕਦੀ, ਕਿਉਂਕਿ ਆਪਾਂ ਇਸ ਮਸਲੇ ਤੇ ਗੱਲ ਹੀ ਨਹੀਂ ਕੀਤੀ ਆਪਸ ਦੇ ਵਿੱਚ। ਅੱਜ ਪਹਿਲੀ ਵਾਰੀ ਤੁਸੀਂ ਕਲੀਅਰ ਕੀਤਾ, ਉਸ ਹਿਸਾਬ ਦੇ ਨਾਲ।
ਜੋ ਕੈਲਕੂਲੇਸ਼ਨ ਦੇ ਹਿਸਾਬ ਨਾਲ ਤੇ ਬਿਲਕੁਲ ਮਹਿੰਗਾ ਨਹੀਂ ਲੱਗਦਾ। ਤੇ ਬਾਕੀ ਆਪਣੀ ਹਰ ਇੱਕ ਦੀ ਚੋਇਸ ਆ। ਦੇਖੋ, ਧੱਕੇ ਨਾਲ ਕੋਈ ਕਿਸੇ ਨੂੰ ਡਾਕਟਰ ਕੋਲ ਲੈ ਕੇ ਨਹੀਂ ਜਾਂਦਾ, ਤੁਸੀਂ ਬਾਈ ਚੋਇਸ ਆਉਂਦੇ ਹੋ ਤੇ ਬਾਈ ਚੋਇਸ ਗੱਲਬਾਤ ਸੁਣੋ, ਆਪ ਅੱਖੀਂ ਦੇਖੋ ਆ ਕੇ। ਕਿਸੇ ਦੇ ਥਰਡ ਪਰਸਨ ਦੇ ਕੋਲੋਂ, ਜੋ ਮੇਰੇ ਨਾਲ ਐਨਕਾਊਂਟਰ ਹੋਇਆ, ਮੈਂ ਤਾਂ ਉਸੇ experience ਦੇ ਹਿਸਾਬ ਨਾਲ ਗੱਲ, ਕਿਸੇ ਤੀਸਰੇ ਬੰਦੇ ਦੇ ਸੁਣਿਆ ਗੱਲ ਕਰਨ ਨਾਲੋਂ ਆਪ ਵਿਜ਼ਿਟ ਕਰੋ, ਆਪ ਵਿਜ਼ਿਟ ਜਾ ਕੇ ਹਿਸਾਬ ਕਿਤਾਬ ਖੁਦ ਲਾਓ। ਜੋ ਤੁਹਾਨੂੰ ਪੁੱਗਦੀ ਹੈ ਚੀਜ਼, ਜਦੋਂ ਸਾਰੀ ਕੈਲਕੂਲੇਸ਼ਨਸ ਕਰਕੇ, ਤੇ you are more than welcome. ਨਹੀਂ ਤੇ ਫਿਰ ਸਹੀ, 6 ਮਹੀਨਿਆਂ ਨੂੰ ਫਿਰ ਆ ਜਾਓਗੇ ਇੱਧਰੋਂ ਉੱਧਰੋਂ ਹੋ ਕੇ, ਕੋਈ ਗੱਲ ਨਹੀਂ।
ਅੱਛਾ, ਇੱਕ ਹੋਰ ਤੁਹਾਨੂੰ ਨਿਸ਼ਾਨੀ ਦੱਸਦੇ ਆ ਡਾਕਟਰ ਦੇ।
ਆਪਣਾ ਸਮਾਂ ਹੋ ਗਿਆ ਜੀ, ਸਮਾਂ ਹੋ ਗਿਆ ਜੀ।
ਡਾਕਟਰ, ਚਲੋ ਇਹ ਆਖਰੀ ਗੱਲ ਉਹੀ ਕਰ ਦਿੰਦੇ, ਰੱਬ ਲੱਗਦੀ।
ਓਕੇ।
ਇੱਕ ਨਿਸ਼ਾਨੀ ਦੱਸਦੇ ਆ ਡਾਕਟਰ ਦੇ ਗਲਤ ਤੇ ਸਹੀ ਹੋਣ ਦੀ। ਜਿਹੜਾ ਡਾਕਟਰ ਗਲਤ ਹੋਏਗਾ ਨਾ, ਉਹਦੇ ਕੋਲ ਆਰਾਮ ਆਉਣ ਦੇ ਚਾਂਸਸ ਘੱਟ ਆ। ਉਹ ਆਪ ਹੀ ਇੱਥੋਂ ਗਲਤ ਆ। ਤੇ ਜਿਹੜਾ ਡਾਕਟਰ ਸਹੀ ਹੋਏਗਾ ਨਾ, ਰੱਬ ਉਹਦੇ ਨਾਲ ਹੁੰਦਾ। ਐਵੇਂ ਨਹੀਂ ਲੋਕਾਂ ਨੂੰ ਸ਼ਫਾ ਦਿੰਦਾ ਉਹ। ਐਵੇਂ ਨਹੀਂ ਮੇਰੇ ਡਾਕਟਰ ਦੇ ਹੱਥੋਂ ਵੰਡਾਈ ਜਾ ਰਿਹਾ ਸਾਰਾ ਕੁਝ। ਉਹ ਮੈਂ ਤੇ ਕਾਊਂਟਰ ਟੈਰਰਿਜ਼ਮ ਦਾ ਬੰਦਾ, ਮੇਰਾ ਕੀ ਤਅੱਲਕ ਇਸ ਚੀਜ਼ ਨਾਲ? ਮੈਨੂੰ ਉਹਨੇ ਧੱਕੇ ਨਾਲ ਫੜ ਕੇ ਕਿਉਂ ਬਹਾਇਆ ਹੋਇਆ? ਉਹ ਮੇਰੇ ਹੱਥੋਂ ਦਵਾ ਰਿਹਾ ਸਾਰਾ ਕੁਝ, ਮੈਂ ਤੇ ਕਰ ਨਹੀਂ ਰਿਹਾ ਕੁਝ, ਕਰ ਤੇ ਪਿੱਛੋਂ ਉਹ ਰਿਹਾ ਸਾਰਾ ਕੁਝ। ਤੇ ਡਾਕਟਰ ਦਾ ਗਲਤ ਤੇ ਸਹੀ ਇੱਥੋਂ ਹੀ ਅੰਦਾਜ਼ਾ ਲਾ ਲਿਆ ਕਰੋ ਕਿ ਜਦੋਂ ਇਹਦੇ ਕੋਲ ਦਵਾਈ ਲੈ ਕੇ ਜਾਂਦੇ, ਆਰਾਮ ਆ ਜਾਂਦਾ। ਤੇ ਸ਼ਫਾ ਕੌਣ ਦਿੰਦਾ? ਸ਼ਫਾ ਡਾਕਟਰ ਤੇ ਦੇ ਨਹੀਂ ਰਿਹਾ, ਸ਼ਫਾ ਤਾਂ ਦੇ ਰਿਹਾ ਰੱਬ। ਤੇ ਜੇ ਰੱਬ ਦੇ ਰਿਹਾ ਨਾ, ਤੇ ਉਹ ਤੁਹਾਡੇ ਤੋਂ ਬਹੁਤਾ ਇਸ ਦਿਲ ਦੇ ਵਿੱਚ ਵੜ ਕੇ ਵੇਖ ਰਿਹਾ ਕਿ ਇੱਥੇ ਕੀ ਆ, ਇੱਥੇ ਲੁੱਟ ਪਈ ਹੋਈ ਆ ਜਾਂ ਇੱਥੇ ਜੈਨੂਅਨ ਕੰਮ ਆ। ਤੇ ਉਹ ਬਹੁਤਾ ਜਾਣਦਾ ਦੂਸਰੇ ਬੰਦਿਆਂ ਨਾਲੋਂ। ਇਸ ਲਈ ਮੇਰੀ ਆਪਣੇ ਦੋਸਤ ਡਾਕਟਰਾਂ ਨੂੰ ਵੀ ਰਿਕੁਐਸਟ ਹੈ ਕਿ ਐਵੇਂ ਲੋਕਾਂ ਨੂੰ ਮਿਸਗਾਈਡ ਨਾ ਕਰੋ। ਤੁਸੀਂ ਐਵੇਂ ਨਾ ਕਹੋ ਕਿ ਉਹ ਮਹਿੰਗਾ ਜਾਂ ਸਸਤਾ। ਜਿਹਨੂੰ ਮਹਿੰਗਾ ਲੱਗਦਾ, ਉਹ ਆ ਕੇ ਮੈਨੂੰ ਦੱਸ ਦੇ, ਮੇਰੇ ਕੋਲ ਨਹੀਂ ਹੈਗੇ ਪੈਸੇ ਭਰਾ ਜੀ। ਔਰ ਮੈਂ ਦੱਸਣਾ ਨਹੀਂ ਚਾਹੁੰਦਾ ਕਿੰਨੇ ਲੋਕ ਲੈ ਜਾਂਦੇ ਆ ਫ੍ਰੀ। ਤੇ ਰੱਬ ਸਾਨੂੰ ਇਹ ਤੌਫੀਕ ਦੇਵੇ ਕਿ ਅਸੀਂ ਸਾਰੀ ਫ੍ਰੀ ਕਰ ਦਈਏ। ਇਨਸ਼ਾਅੱਲਾ ਇਹ ਮੈਂ ਕਰ ਦੇਣੀ ਹੈ ਕਿਸੇ ਦਿਨ।
ਜਲਦੀ ਇੱਥੇ ਬਹਿ ਕੇ ਅਨਾਉਂਸ ਕਰਾਂਗੇ।
ਮੈਂ ਇੱਕ ਤੇ ਅਨਾਉਂਸ ਕਰ ਦਿੱਤੀ, ਅੱਗੇ ਨਹੀਂ ਕੀਤੀ ਕਿ ਔਟਿਜ਼ਮ ਵਾਲੇ ਬੱਚਿਆਂ ਦੀ ਦਵਾਈ ਫ੍ਰੀ ਕਰਤੀ ਅਸੀਂ? ਕੀਤੀ ਸੀ ਕਿ ਨਹੀਂ ਕੀਤੀ ਸੀ?
ਇੱਥੇ ਨਹੀਂ, ਆਪਣੇ
ਇੱਥੇ ਨਹੀਂ ਕੀਤੀ। ਔਟਿਜ਼ਮ ਵਾਲੇ ਸਾਰੇ ਬੱਚਿਆਂ ਦੀ ਦਵਾਈ ਫ੍ਰੀ ਆ। ਔਟਿਸਟਿਕ ਬੱਚੇ ਜਿੰਨੇ, ਸਪੈਸ਼ਲ ਚਾਈਲਡ ਜਿੰਨੇ ਬੱਚੇ ਨੇ, ਸਾਰਿਆਂ ਦੀ ਦਵਾਈ ਫ੍ਰੀ, ਭਾਵੇਂ ਉਹ 10 ਸਾਲ ਲੈਣ, ਭਾਵੇਂ ਉਹ 2 ਸਾਲ ਲੈਣ, ਔਰ ਉਹ ਠੀਕ ਹੋ ਜਾਂਦੇ ਇਸ ਦਵਾਈ ਨਾਲ।
ਠੀਕ ਹੈ, ਕਿਆ ਬਾਤ, ਬਹੁਤ ਵਧੀਆ, ਖੂਬਸੂਰਤ, ਚੰਗਾ ਕੰਮ ਹੈ, ਨੇਕੀ ਦਾ doctor Sahib. Thank you, ਤੁਹਾਡਾ ਸਮਾਂ ਹੋ ਗਿਆ ਜੀ ਪੂਰਾ, ਜਾਣਾ ਪੈਣਾ।
ਹੁਣ ਤੇ ਨਹੀਂ ਏਦਾਂ ਕਰ।
ਨਹੀਂ ਨਹੀਂ, ਅੱਜ ਦੇ ਇਸ Prime Health ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮੈਨੂੰ ਦਿਓ ਆਗਿਆ, ਤੁਸੀਂ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।